ਲਈ ਯਾਦ ਉਹਦੀ ਵੀ। ਉਹ ਗਿਆ ਵੀ ਇੱਥੇ ਆਪਣੇ ਲੀਲਾ ਪਿੰਡ ਚ ਗਿਆ।
ਉਹ ਟਰੈਕਟਰ ਸੀ ਐਂਟਰ।
ਉਹਨਾਂ ਕਾਫੀ ਟਾਈਮ ਰੱਖਿਆ ਸੀ, ਜਦੋਂ ਇਹਨਾਂ ਕੋਲ ਹੋ ਗਏ ਸੀ ਉਦੋਂ ਉੱਥੇ ਲੰਘਣਾ ਜਗਰਾਉਂ ਸ਼ਹਿਰ ਜ਼ਿਆਦਾ ਜਾਈਦਾ ਹੁੰਦਾ ਟਰੈਕਟਰ ਲੈ ਕੇ, ਉਦੋਂ ਕਹਿੰਦੇ ਨੇ ਬਾਪੂ ਨੇ ਉਹ ਟਰੈਕਟਰ ਆਪਣੇ ਵਾਲਾ ਹੀ ਆ।
ਹੂੰ ਹੂੰ
ਉਹਨਾਂ ਨੂੰ ਪਤਾ ਉਹ ਬੰਦਿਆਂ ਦਾ।
ਹੂੰ ਸਿਆਣ ਲੈਂਦੇ ਆ ਬਜ਼ੁਰਗ।
ਮੈਨੂੰ ਉਹਦੀ ਇਕੱਲੀ ਚਿੜੀ ਦਾ ਚੇਤਾ, ਹੋਰ ਮੈਨੂੰ ਕੋਈ ਨਹੀਂ ਚੇਤਾ। ਬਾਅਦ ਚ ਤਾਂ ਉਹਨਾਂ ਰੰਗ ਰੂੰਗ ਕਰਾ ਕੇ ਮੈਂ ਨਵਾਂ ਬਣਾਦਾ ਜਦੋਂ ਸਾਡੀ ਸੰਭਾਲ ਅਸੀਂ ਵੇਖਿਆ ਸੀ।
ਹੂੰ
ਹੁਣ ਤਾਂ ਪਤਾ ਨਹੀਂ ਕਿੱਥੇ ਹੋਊ ਜਰਾ।
ਹੁਣ ਤਾਂ ਕਰਮਾਂ ਵਾਲਾ ਪਤਾ ਨਹੀਂ ਜੇ ਤਾਂ ਕਿਸੇ ਨੇ ਸਾਂਭਿਆ ਹੋਇਆ ਤਾਂ ਠੀਕ ਹੈ, ਨਹੀਂ ਤੇ ਕਬਾੜ ਚੋਂ
ਹੁਣ ਤਾਂ ਸਾਂਭਾ ਫੇਰ ਤਾਂ, ਨਹੀਂ ਤਾਂ ਕਬਾੜ ਚ ਕੰਮ।
ਪਰ ਉਹਦੇ ਵਿੱਚੋਂ ਫਾਰਮ ਟਰੈਕ ਵੀ ਆਇਆ ਸੀ,
60
ਉਹਦੇ ਵਿੱਚੋਂ। ਹਾਂ, Sawraj ਤੋਂ ਪਹਿਲਾਂ ਫਾਰਮ ਟਰੈਕ ਲਿਆ
ਇਹ ਤੋਂ ਪਹਿਲਾਂ ਫਾਰਮ ਟਰੈਕ ਆਇਆ।
60, ਉਸ ਤੋਂ ਪਹਿਲਾਂ 45
60,
ਪਹਿਲਾਂ 45,
45 ਵੀ ਸੀਗਾ।
ਫਾਰਮ ਟਰੈਕ 45।
ਇਹਦੇ ਤੋਂ ਬਾਅਦ ਫਾਰਮ ਟਰੈਕ 45 ਆਇਆ,
45 ਬਦਲ ਕੇ 60
ਹੂੰ
ਫਿਰ 60 ਆਇਆ, ਫਿਰ 852 ਇੱਕ ਇਹਦੇ ਨਾਲੋਂ 6 ਪਹਿਲਾਂ ਆਇਆ ਆਹ ਟਰੈਕਟਰ ਨਾਲੋਂ ਵੀ, ਉਹ ਵੀ ਨਵਾਂ ਹੀ ਲਿਆਂਦਾ ਸੀ।
ਪਹਿਲਾਂ ਆਇਆ। ਹਾਂ
ਉਹਦੇ ਆਪਣਾ ਡਿਸਟ੍ਰੀਬਿਊਟਰ ਨਹੀਂ ਹੈਗਾ ਸੀਗਾ ਇੱਕ,
ਡਿਸਟ੍ਰੀਬਿਊਟਰ ਨਹੀਂ ਸੀ।
ਹੂੰ
ਤੇ ਦੋ ਤਿੰਨ ਚੀਜ਼ਾਂ ਹੋਰ ਸੀਗੀਆਂ।
ਉਹ ਕਾਹਤੋਂ ਵੇਚਿਆ ਫਿਰ? ਇਸੇ ਗੱਲੋਂ ਹੀ?
ਇਸੇ ਕੋਲੋਂ ਐਵੇਂ
ਨਹੀਂ ਵੇਚਿਆ ਕੀ ਆ, ਸਰਵਿਸ ਕਰਾਉਣ ਗਏ ਸੀ ਉਹਦੀ, ਇਹਦੇ ਇੱਕ ਟਾਇਰ ਵੱਡੇ ਸੀ, ਇੱਕ
ਹਾਂ ਹਾਂ ਹਾਂ
ਉਹੀ
ਡਿਸਟ੍ਰੀਬਿਊਟਰ ਸੀ।
ਮੈਂ ਐਵੇਂ ਚੱਕਤਾ
ਐਵੇਂ ਹੀ ਚੱਕਤਾ।
ਉਹ ਕਹਿੰਦੇ ਵੀ ਮਾਇਆ ਇੰਨੀ ਘੋਰ ਲਾਵਾਂ ਦਾ
ਵੀ ਨਵਾਂ ਲੈ ਲਈਏ।
ਚਲਾਇਆ ਵੀ ਉਹ ਮੈਨੂੰ ਲੱਗਦਾ ਇੱਕ ਕੱਲਾ ਝੋਨਾ ਹੀ ਲਾਇਆ ਸੀ ਉਹਦੇ ਨਾਲ,
ਟਾਲ। ਉਹਦਾ ਬਾਪੂ ਤੇ ਸੀ ਨਾ, ਬਾਪੂ ਨੂੰ ਫੋਨ ਕੀਤਾ, ਬਾਪੂ ਕਹਿੰਦਾ ਸਵੇਰੇ ਵੇਖਾਂਗੇ।
ਕੱਲਾ ਕੱਦੂ ਹੀ ਕੀਤਾ ਉਹਨੇ।
ਹੁਣ ਆਪਦੇ ਸਿਰ ਤੇ ਹੈ।
ਹੂੰ
ਗੱਲ ਲੰਮੀ ਹੋ ਜਾਣੀ ਫਿਰ, ਚੱਲ ਤੂੰ ਰਹਿਣ ਦੇ।
ਹੂੰ
ਬਾਪੂ ਵਾਲੀ ਗੱਲ ਮੈਂ ਛੇੜਨ ਲੱਗਾ ਸੀ, ਬਾਪੂ ਬਣ ਕੇ ਸਵਾਦ ਆਉਂਦਾ ਕਿ ਬਾਪੂ ਬਾਪੂ ਕਹਿਣ ਚ ਸਵਾਦ ਜ਼ਿਆਦੇ ਆ ਨਾ।
ਨਾ ਬਾਪੂ ਕਹੇ
ਗੱਲ ਤੇਰੀ ਪੱਕੀ ਆ ਵੀਰ, ਲੈ ਲਾ ਸਵਾਦ, ਲੈ ਲਾ ਸਵਾਦ।
ਸਹੀ ਗੱਲ ਆ।
ਇਹ ਵੀ ਕਹਿੰਦਾ ਨਾ ਉਹ ਜਿਹੜੀ ਆਪਾਂ ਗੱਲ ਕਰਦੇ ਹੁਣੇ ਵੀ ਗੇਅਰ ਚ ਬੰਦ ਕਰਨ ਵਾਲੀ ਆ ਜਿਹੜੀ ਵੀ ਸਾਂਭ ਸੰਭਾਲ ਦੀ ਕੋਈ ਵੀ, ਲੈ
ਹੂੰ
ਫਰਕ ਪੈਂਦਾ ਚੀਜ਼ਾਂ ਤੋਂ, ਨਿੱਕੇ ਨਿੱਕੇ ਚੀਜ਼ਾਂ ਪੈਂਦਾ।
ਲਾ ਨਿਆਰੇ ਜਿਹੜੇ ਲੈ। ਹਾਂ, ਚੀਜ਼ ਦੀ ਲਾਈਫ ਨਿੱਕੇ ਨਿੱਕੇ ਚੀਜ਼ਾਂ ਤੋਂ ਕਾਊਂਟ ਹੁੰਦੀ।
ਧੁੱਪ ਛਾਂ ਤੋਂ ਬਚਿਆ ਰਹੇ, ਰੰਗ ਨਹੀਂ ਖਰਾਬ ਹੁੰਦਾ।
ਹਾਂ
ਜੇ ਹੁਣ ਮੀਂਹ ਪੈਂਦਾ ਬਾਹਰ ਹੀ ਖੜਾ ਰਹੇ, ਅੰਦਰ ਕਰਨ ਨੂੰ ਜਗ੍ਹਾ ਨਾ ਹੋਵੇ ਵੱਖਰੀ ਗੱਲ ਆ, ਜਗ੍ਹਾ ਹੋਵੇ
ਹਾਂ, ਜੇ ਹੈਗੀ ਆ ਫਿਰ ਤਾਂ ਲਾਓ।
ਆ ਫਿਰ ਤਾਂ ਲਾਓ ਅੰਦਰ।
ਧੁੱਪੇ ਖੜਾ ਰਵੇ ਉਹ ਵੀ।
ਉਹ ਦੱਸਦਾ ਹੀ ਪਿਆ 13 ਮਾਡਲ।
ਨਹੀਂ, ਪੂਰਾ ਸਾਫ ਆ ਉਹ ਸਾਂਭਿਆ ਟਰੈਕਟਰ।
ਹੂੰ
ਹਲੇ ਜਿਹੜੀਆਂ ਉਹ ਕਮੀਆਂ ਨੇ ਉਹ ਅਸੀਂ ਆਫ ਕੈਮਰਾ ਜਿਹੜੀਆਂ ਗੱਲ ਕੀਤੀਆਂ, ਚੱਲ ਦੱਸ ਹੀ ਦਿੰਦੇ, ਇਹ ਲੁਕਾਉਣੀਆਂ ਨਹੀਂ ਆਪਾਂ ਉਰੇ ਆ ਆਹ ਕਿਹੜਾ ਆਪਾਂ ਵੇਚਣਾ ਵੂਚਣਾ ਹੈ।
ਹੂੰ ਨੇੜੇ ਆ ਜਾ। ਹੂੰ
ਆਹ ਗੱਲ ਕਰਦਾ ਵੀਰ ਵੀ ਇਹਨਾਂ ਜਗ੍ਹਾ ਤੇ ਸਪਰੇਅ ਵੱਜੇ ਤੇ ਪਤਾ ਨਹੀਂ ਲੱਗਣਾ
ਹਾਂ, ਫੇਰ ਨਹੀਂ ਪਤਾ ਲੱਗਣਾ ਨਾ।
ਹਨਾ, ਵੀ ਕਿਉਂਕਿ ਕਲੱਚ ਪਲੇਟ ਖੁੱਲੀ ਹੈ, ਨਾਲ ਦੀ ਨਾਲ ਤੂੰ ਉੱਥੇ ਕਰਾਈ ਜਾਂਦਾ ਇਹਨੂੰ, ਫਿਰ ਇਹ ਪਤਾ ਹੈ।
ਆ ਫੇਰ ਤਾਂ ਪਤਾ ਹੀ ਲੱਗਣਾ ਹੀ ਖੁੱਲਿਆ ਕਿ ਨਹੀਂ ਖੁੱਲਿਆ।
ਉਹਨਾਂ ਕੋਲ ਹੁੰਦਾ ਵੀ ਜੁਗਾੜ ਏਜੰਸੀ ਦੇ।
ਹਾਂ ਵੇਖੋ ਲੈ, ਹਾਂ ਸਾਰਾ ਕੁਝ ਹੁੰਦਾ। ਤੇ ਆਹ ਟਾਪਾ ਵੀਰ ਕਾ ਤੋਂ ਚੱਕਿਆ ਸੀ, ਆਹ ਚੇਤਾ ਕੁਛ? ਕਿਉਂ ਪਿਛਲੀ ਉਹ ਉਹਦੇ ਕਰਕੇ?
ਇਹ ਜਦੋਂ ਉਹਦੀ ਪੀਡੀਓ ਛਾੜ ਦੇ ਨਾ ਇੱਥੇ ਕੋਈ ਝੋਨਾ ਦਾ
ਉਹਦੇ ਕਰਕੇ ਹੀ। ਉਹ ਬੈਰਿੰਗ ਇਹਦੇ
ਅੱਛਾ ਇੱਥੇ ਆ,
ਯਾਨੀ ਕਿ ਬੈਰਨ ਜਿਹੜਾ ਨਾ ਇੱਥੇ ਕੋਈ ਆਹੀ
ਕਾਫੀ ਗਾਂਹ ਆਉਂਦੇ ਬੈਰਿੰਗ।
ਓਕੇ।
ਉਹ ਨਾ ਉਹਨਾਂ ਹੋਰ ਤਰ੍ਹਾਂ ਖੋਲਿਆ ਟਰੈਕਟਰ, ਉਹ ਸਮਝਦੇ ਵੀ ਗੇਅਰ ਦੀ ਗਲਾਰੀ ਆ ਕੋਈ ਖਰਾਬ।
ਹੂੰ ਅੱਛਾ।
ਪਹਿਲਾਂ ਉਹਨਾਂ ਗੇਅਰ ਦਾ ਟਾਪਾ ਚੱਕਿਆ, ਉਹਦੇ ਜੋੜ ਨਹੀਂ ਆਪਾਂ ਖੋਲਣਾ ਜਿੰਨਾ ਚਿਰ ਆਪਾਂ ਨੂੰ ਪਤਾ ਨਹੀਂ ਲੱਗਦਾ।
ਹੂੰ
ਫਿਰ ਉਹਨਾਂ ਆਹ ਚੱਕਿਆ, ਫਿਰ ਵੀ ਨਾ ਉਹਨਾਂ ਪਤਾ ਲੱਗਾ।
ਅੱਛਾ। ਹੂੰ
ਫਿਰ ਉਹਨਾਂ ਨੇ ਆਹ ਜੋੜ ਲਾ ਕੀਤਾ।
ਕਲੱਚ ਵਾਲਾ।
ਹਾਂ, ਜਦੋਂ ਇਹ ਲਾ ਕੀਤਾ ਤੇ ਉਹ ਸ਼ਾਫਟ ਨੇ ਮਾੜਾ ਦੱਸਿਆ ਤਾਂ ਸਾਨੂੰ
ਹੂੰ ਹੂੰ, ਵੀ ਮਿਰਚ ਢਿੱਲ ਆ।
ਢਿੱਲ।
ਅੱਗੇ ਪਿੱਛੇ ਨਹੀਂ, ਤਾਂ ਸਾਨੂੰ ਸੀ ਮਾੜਾ ਜਿਹਾ।
ਹੂੰ,
ਹੂੰ।
ਉਹ ਕਹਿੰਦੇ ਵੀ ਆਹ ਦੋਨੇ ਬੈਰਿੰਗ ਇਹਦੇ ਗਏ ਆ, ਟੁੱਟੇ ਨਹੀਂ ਗੇ, ਜਾਣੀ ਬੁੱਢੇ ਹੋ ਗਏ ਆ।
ਵੀ ਮਾੜੀ ਢਿੱਲ ਆ, ਬੁੱਢੇ ਹੋ ਗਏ ਆ।
ਬੁੱਢੇ ਹੋਏ ਘਸ ਗਏ,
ਹਾਂ।
ਉਹ ਬੈਰਿੰਗ ਵੀ ਨਾ ਆਪਾਂ ਤਾਂ ਪਹਿਲੀ ਵਾਰ ਵੇਖਿਆ,
ਕਿਉਂਕਿ ਤੂੜੀ ਵਾਲੀ ਮਸ਼ੀਨ ਤੇ ਬਹੁਤ ਚੱਲਿਆ ਨਾ ਟਰੈਕਟਰ।
ਹੂੰ,
ਪਲਾਸਟਿਕ ਦੀ ਜਾਲੀ ਆ।
ਬਹਿਰੀਆਂ ਨੂੰ।
ਹਾਂ, ਗੋਲੀ ਲੋਹੇ ਦੀ ਆ, ਜਾਲੀ ਪਲਾਸਟਿਕ ਦੀ।
ਹਾਂ, ਆ ਜਾ ਮੇਰਾ ਵੀਰ, ਲੱਗ ਗਈ ਸਾਡੇ ਆਵਾਜ਼ ਦਾ ਪੰਗਾ ਪੈਣਾ।
ਆਵਾਜ਼ ਘੱਟ ਆਉਣੀ, ਮਾਈਕ ਨਹੀਂ ਨਾ।
ਉਹ ਆਪਣੀ ਸਮਝ ਬਾਹਰੋਂ ਚੱਲਦਾ ਕਿਵੇਂ,
ਵੀ ਉਹਨੂੰ ਜਾਲੀ ਪਲਾਸਟਿਕ ਦੀ।
ਜਾਲੀ ਪਲਾਸਟਿਕ ਦੀ।
ਇੱਕ ਚੀਜ਼ ਮੈਨੂੰ ਦੱਸੀ ਮੇਰਾ ਵੀਰ ਉਰੇ ਆ, ਜਿਹੜੀ ਮੈਂ ਤੇਰੇ ਤਜਰਬੇ ਦੀ ਪੁੱਛਣ ਲੱਗਾ, ਉਹ ਫੋਰਡ ਹੁਣ ਨਾ ਮੋਡੀਫਿਕੇਸ਼ਨ ਦਾ ਬੜਾ ਜ਼ਮਾਨਾ ਚੱਲਿਆ, ਭਾਵੇਂ ਸਾਨੂੰ ਗਾਲਾਂ ਹੀ ਕੱਢੀ ਹੁਣ, ਸਿੱਧੀ ਤੇ ਸਾਫ਼ ਜੀ ਗੱਲ ਹੈ ਹਨਾ ਵੀ।
ਪੂਰਾ ਰੋਕਦੇ ਰਹੀਦਾ ਨਾ ਜਵਾਕਾਂ ਨੂੰ।
ਚੱਲ ਤੂੰ ਜੋ ਵੀ ਦੱਸੀ ਹੁਣ, ਤੂੰ ਸਿੱਧੀ ਸਿੱਧੀ ਦੱਸਣੀ, ਮੈਂ ਕੱਟਣਾ ਕੁੱਟਣਾ ਕੋਈ ਨਹੀਂ, ਐਂ ਹੀ ਪਾ ਦੇਣਾ।
ਮੈਂ ਤੈਨੂੰ ਪਹਿਲਾਂ ਕਿਹਾ ਅਸੀਂ ਤਾਂ ਸਿੱਧੀਆਂ ਭਰਾਉਣੀਆਂ।
ਨਹੀਂ, ਸਿੱਧੀ ਆਉਣ ਦੇ ਤੂੰ, ਚੱਕਰ ਹੀ ਕੋਈ ਨਹੀਂ। ਤੇਰੇ ਹਿਸਾਬ ਨਾਲ ਵੀਰ ਹੈਗਾ ਫਾਇਦਾ ਕਿ ਨਹੀਂ?
ਫਾਇਦਾ ਫਾਇਦਾ ਤੈਨੂੰ ਦੱਸਦਾ, ਇਹਦੇ ਟਾਇਰਾਂ 'ਚ ਇਹਨੇ ਪਾਣੀ ਭਰਤਾ,
ਹੂੰ ਹੂੰ
ਆਲੂ ਪੱਟਣ ਲੱਗਾ ਟਾਇਰ ਲਾਉਣ ਲੱਗੇ, ਸਿਆ ਠੰਡ ਹੈਗੀ ਸੀ,
ਹੂੰ। ਤੂੰ ਇਦਾਂ ਦੇ ਸ਼ਾਟ ਲੈ ਲੈਣੇ ਸੀ। ਹਾਂ
ਠੰਡ ਹੈਗੀ ਸੀ,
ਸਿੱਧਾ ਸਿੱਧਾ ਰੱਖ ਕੇ
ਹਾਂ
ਟਾਇਰ ਲਾਇਆ,
ਫੋਨ ਲੈ ਲਈ।
ਹਾਂ,
ਉਹ ਭੈਣ ਨਾਲ ਡਿੱਗ ਪਿਆ, ਮੇਰੇ ਇੱਥੇ ਵੱਜਾ, ਜਾਨ ਕੱਢਤੀ ਭੈਣ ਨੇ।
ਪਾਣੀ ਹੋਣਾ ਵਿੱਚ ਨਾ।
ਪਾਣੀ
ਪਾਣੀ ਟਾਇਰ ਤੋਂ ਉਂਝ ਹੀ ਭਾਰਾ, ਪਹਿਲਾਂ ਤਾਂ 2 ਕੁ ਢਾਈ ਵੀ ਕੁਆਂਟਲ ਪਤਾ ਨੀ ਕਿੰਨਾ ਪਾਣੀ ਪੈ ਜਾਂਦਾ, ਫਿਰ ਨਾਲ ਤੇ ਇਹਨੂੰ ਪਈਆਂ ਚਾਰ।
ਹਾਂ,
ਜਦੋਂ ਮਾੜੀ ਪੀੜ ਜਿਹੀ ਹਟੀ, ਮੈਂ ਦੋਨਾਂ ਦੇ ਪਲਾਸ ਨਾਲ ਖੋਲ ਕੇ ਕੰਧ ਨਾਲ ਲਾ ਦੇ ਘਰੇ।
ਉੱਥੇ ਹੀ ਕੱਢਤਾ।
ਇਹ ਪਹਿਲਾਂ ਪਾਣੀ ਕੱਢਿਆ ਫਿਰ
ਪਹਿਲਾਂ ਪਾਣੀ ਕੱਢਣਾ, ਨਿੱਕੇ ਟਾਇਰ ਫਿਰ ਪਾਏ, ਇਹਨੂੰ ਨਿੱਕੇ ਪਾਉਣੇ ਸੀ ਤਾਂ ਲਾਏ ਸੀ।
ਉਦੋਂ ਆਲੂ ਨੇ ਪਾਉਣੇ ਸੀ ਇਹਨੂੰ ਨਿੱਕੇ।
ਆਲੂਆਂ ਨੇ
ਹੂੰ।
ਫਿਰ ਉਹ ਜਿੰਨਾ ਚਿਰ ਆਲੂ ਪੱਟ ਕੇ ਮੱਕੀ ਨਹੀਂ ਲਾ ਲਈ, ਉਹਨਾਂ ਚਿਰ ਉਦਾਂ ਹੀ ਪੈ ਰਹੇ, ਹਵਾ ਵੀ ਨਹੀਂ ਭਰਾ ਕੇ ਲਿਆਂਦੀ।
ਗੁੱਸੇ ਦੇ ਮਾਰਿਆ।
ਉਹ ਨਾ ਟਾਈਮ ਲੱਗਾ, ਉਵੇਂ ਹੀ ਪੈ ਰਹੇ ਘਰੇ। ਇਹ ਜਿਹੜੇ ਤੂੰ ਨਾ ਨਾ ਲਿਆ ਕੀ ਮੋਡੀਫਿਕੇਸ਼ਨ,
ਮੋਡੀਫਿਕੇਸ਼ਨ
ਮੋਡੀਫਿਕੇਸ਼ਨ।
ਪੁੱਠੇ ਕੰਮ ਆ, ਥੋੜਾ ਥੋੜਾ ਕਰ ਲੈਣਾ ਚਾਹੀਦਾ, ਬਾਹਲਾ ਹੀ ਪੰਗੇ ਨਹੀਂ।
ਨਹੀਂ ਪਸੰਦ ਤੁਹਾਨੂੰ, ਜਾਇਜ਼ ਜਿਹਾ ਜਿੰਨਾ ਕਿ।
ਹਾਂ ਵੀ ਸੋਹਣਾ ਵੀ ਲੱਗੇ ਕੰਮ ਕੀਤਾ, ਐਵੇਂ ਓਵਰ ਨਹੀਂ, ਪੈਸੇ ਲੱਗ ਜਾਂਦੇ ਆ।
ਹੂੰ, ਓਵਰ ਨਹੀਂ। ਹੂੰ,
ਫਾਇਦਾ ਉਸ ਚੀਜ਼ ਦਾ ਘੱਟ ਆ, ਪੈਸੇ ਲੱਗ ਜਾਂਦੇ।
ਤੇਰੇ ਤੋਂ ਚੋਰੀ ਕਰਾਵਾਂਗੇ
ਹੂੰ
ਨਹੀਂ ਮਾੜਾ ਮੋਟਾ ਤਾਂ ਆਪਾਂ ਕਹਿੰਦੇ ਕਰਾ ਲਓ ਥੋੜਾ ਬਹੁਤਾ
ਜਦੋਂ ਪਤਾ ਲੱਗਾ, ਉਦੋਂ ਭਾਵੇਂ ਗਾਲਾਂ ਕੱਢੀ।
ਹੂੰ।
ਇਹਦੇ ਪੰਪ ਨਾਲ ਕੋਈ ਛੇੜਖਾਨੀ?
ਨਾ।
ਜਮਾਂ ਹੀ ਨਹੀਂ, ਇਹਦੇ ਨਾਲ ਤਾਂ ਕੋਈ ਛੇੜਖਾਨੀ ਨਹੀਂ।
ਪੰਪ ਵੀ ਓਰੀਜਨਲ ਸਭ ਕੁਝ।
ਕੱਲਾ ਉਹੀ ਦੋ ਚੀਜ਼ਾਂ ਪਈਆਂ ਦੀਆਂ ਅਜੇ ਤੱਕ।
ਇੱਕ ਚੀਜ਼ ਵੀਰ, ਤੁਹਾਡੇ ਵਾਲੇ ਸਮੇਂ ਜਿੰਨਾ ਕਿ ਮੈਨੂੰ ਚੇਤਾ, ਕਿਉਂਕਿ ਆਪਣੇ ਵਾਲਾ ਬਾਪੂ ਵੀ ਉੱਥੇ, ਉਹ ਪੰਪ ਨੂੰ ਐਡਵਾਂਸ ਤਾਂ ਕਰਦੇ ਹੁੰਦੇ ਸੀ ਆਪਣੇ ਲੋਕਲ ਮਿਸਤਰੀ, ਕਿ ਤੁਸੀਂ ਨਹੀਂ ਕਦੀ ਕੀਤਾ, ਉਹਨਾਂ ਕੋ ਪੰਗਾ ਵੀ ਨਹੀਂ ਲਿਆ।
ਨਹੀਂ ਆਪਾਂ ਚਲਾਈ ਨਵੇਂ ਆ, ਬਾਪੂ ਦੇ ਵੇਲੇ ਨਵਾਂ ਸੀ, ਜਿੰਨੇ ਦਿਨ ਆਪਾਂ ਸੁਰ ਸੰਭਲੇ ਤੇ 45 ਲਿਆਂਦਾ, 60 ਲਿਆਂਦਾ, ਛੇੜਨਾ ਕਿਹਨੂੰ ਸੀ?
ਹਾਂ,
ਉਹ 5 5 6 6 ਸਾਲ ਚਲਾ ਕੇ ਬਦਲਦੇ, ਪਰ ਆਹ ਛਾ ਗਿਆ, ਇਹ ਨਹੀਂ ਜੀ ਕੀਤਾ ਬਦਲਣ
ਨਵੇਂ ਹੀ ਰੱਖੇ। ਇਹ ਜੀ ਨਹੀਂ ਕੀਤਾ ਵੇਚਣ ਨੂੰ,
ਹੂੰ।
ਨਾ ਦੇਣਾ ਹੀ।
ਦੇਣਾ ਵੀ ਨਹੀਂ।
ਨਾ।
ਗੱਲ ਫੇਰ ਆ ਗਈ ਨਾ, ਉਹ ਤੂੰ ਪੁੱਛਦਾ ਮੈਨੂੰ ਗੱਡੀ, ਕਹਿ ਕਹਿ ਚੀਜ਼ ਤੇ ਉਹ ਸੂਈ ਅੜ ਜਾਂਦੀ ਹੁੰਦੀ।
ਅੱਜ ਦੀ ਘੜੀ ਇਹ ਆ, ਹੋ ਗਏ ਆ 5-4 ਸਾਲ ਮੱਝ ਵੇਚਦੇ ਸੀ।
ਹੂੰ
ਉਹ ਕਹਿੰਦਾ ਵੀ ਮੈਂ ਉਸ ਟਾਈਮ 60,000 ਮੰਗਿਆ ਜਿਹੜੀ ਵੇਚਣੀ ਸੀ, ਕਹਿੰਦਾ ਨਾਲ ਖੜੀ ਮੱਝ, ਕਹਿੰਦਾ ਇਹਦੀ ਗੱਲ ਕਰ।
ਹੂੰ ਹੂੰ
ਮੈਂ ਇਹਦਾ ਭਲਾ ਤੂੰ 3 ਲੱਖ ਦੇ, ਮੈਂ ਤਾਂ ਵੀ ਨਹੀਂ ਦੇਣੀ। ਅੱਜ ਦੀ ਘੜੀ ਦਾ ਕੋਈ 10 ਲੱਖ ਦੇਵੇ, ਪਤਾ ਵੀ ਨਹੀਂ ਦੇਣਾ।
ਹੂੰ। ਤਾਂ ਵੀ ਨਹੀਂ ਦੇਣਾ।
ਕੱਲ ਦਾ ਪਤਾ ਨਹੀਂ ਆਉਣ ਵਾਲੇ ਸਮੇਂ ਦਾ।
ਹਾਂ, ਨਹੀਂ ਸਹੀ ਗੱਲ ਏ।
ਜਿੰਨਾ ਚਿਰ ਆਪਣੀ ਚੱਲੀ ਕਿਤੇ ਨਹੀਂ ਜਾਂਦਾ।
ਨਹੀਂ ਦੇਣਾ।
ਹੋਰ ਭਲਾ ਆ ਜਾਣ। ਉਹਦੇ ਵਰਗੇ ਦੋ ਆ ਜਾਣੇ, ਇਹਦੇ ਵਰਗਾ ਭਲਾ ਆ ਜੇ ਕੋਈ।
ਵਾਹਿਗੁਰੂ ਵਾਧੂ ਲਿਆਵੇ। ਨਹੀਂ, ਵਾਹਿਗੁਰੂ ਵਾਧੂ ਦਵਾਵੇ, ਵਧੀਆ ਹੋਣ। ਆ ਜਾ ਹੁਣ ਇਹਦੇ ਦੁਆਲੇ ਵੀ ਹੋਈਏ, ਨਵੇਂ ਦੁਆਲੇ ਦਾ ਆਪਾਂ ਹੋਏ ਹੀ ਨਹੀਂ।
ਹੋਈ ਨਹੀਂ।
ਨਵੇਂ ਵਾਲੇ ਆ ਦੋ ਦਿਨ ਇੱਧਰ ਖੜੇ, ਇੱਕ ਇਹ ਖੜਾ ਦੱਸਣੇ ਆ।
ਆਇਆ। ਦਲਜੀਤ ਆ ਜਾ ਵਿੱਚ, ਆ ਜਾ, ਉਹ ਆ ਜਾ।
ਉਹ ਗੱਲਾਂ ਤੇਰੀਆਂ ਤਾਂ ਨਾ ਜਿਵੇਂ ਉਹ ਗੱਲ ਫੇਰ ਉੱਥੇ ਆਂਦੀ, ਮੇਰੀ ਸੁਤਾ ਵੀ ਥੋੜੀ ਮਿਚਦੀ ਏ, ਮੈਨੂੰ ਵੀ ਇਹਦੇ ਬਾਰੇ ਹੀ ਆ। ਆਹ ਟਾਇਰ ਇਹਨੂੰ ਉਦੋਂ ਹੀ ਪਵਾਤੇ ਸੀਗੇ ਰੇਡੀਅਲ, ਉਦੋਂ ਹੀ।
ਹਾਂ, ਉਦਣ ਹੀ ਸਿੱਧਾ ਹੀ ਉੱਥੇ ਟਾਇਰਾਂ ਵਾਲੀ ਦੁਕਾਨ ਤੇ।
ਇਹ ਕਿੰਨੇ ਪੈਸੇ ਲੱਗੇ ਸੀ?
ਇਹ ਨਾਲ ਆਪਾਂ ਦਿੱਤਾ ਸੀ 29,000 ਰੁਪਇਆ ਦਿੱਤਾ ਜੱਗੇ ਹਨਾ, 29,000 ਰੁਪਇਆ ਆ, 29 5,
29,700 ਮੰਗਦਾ ਸੀ, 500 ਦਿੱਤਾ ਸੀ ਆਪਾਂ।
29,500।
ਹਾਂ ਇੰਨੇ ਕੁ ਦਿੱਤੇ ਜਿੰਨੇ ਦਿੱਤੇ।
ਉਧਰ ਪੁੱਛਾਂ ਜਿਹਨੂੰ ਰੁਪਈਆ ਰੁਪਈਆ ਜੇਬ ਚੋਂ ਨਿਕਲਿਆ, ਜਿਹਦੀ ਜੇਬ ਚੋਂ ਨਿਕਲਿਆ ਉਹਨੂੰ ਪੁੱਛਾਂ। ਯਾਰ
ਆਪਾਂ ਉਦੋਂ ਵੀ ਹੱਕ ਜਾਣੀ ਸੀ।
ਨਹੀਂ ਸੀ ਦਿਲ ਕਰਦਾ ਵੀ ਨਾ ਪਾਈਏ।
ਆ ਇਹਨਾਂ ਦੇ ਨਵੇਂ ਹੈਗੇ, ਨਵੇਂ ਲਾ ਕੇ ਨਵੇਂ ਪਾਉਣੇ, ਪੈਸੇ ਦੇਣੇ ਪੈਣੇ।
ਨਹੀਂ ਵੀਰ, ਨਵਿਆਂ ਤੇ ਤਾਂ ਚੱਲ ਫਾਇਦਾ ਸੀ, ਹੁਣ ਤੂੰ ਭਾਵੇਂ ਮੈਨੂੰ ਵੀ ਗਾਲਾਂ ਕੱਢ ਦੇ, ਇਹਨਾਂ ਦਾ ਫਾਇਦਾ ਸੀ।
ਨਹੀਂ, ਆਪਾਂ ਬਾਹਲਾ ਨਹੀਂ ਕਿਹਾ, ਮੈਂ ਦੱਸਾਂ ਬਾਹਲਾ ਨਹੀਂ ਕਿਹਾ।
ਹਾਂ, ਰੇਡੀਅਲ ਦਾ ਤਾਂ ਫਾਇਦਾ ਹੈਗਾ ਹੀ ਆ।
ਮੈਂ ਤੁਰਨ ਲੱਗਿਆ ਇਹਨੂੰ ਕਿਹਾ, ਮੈਂ ਛੱਡ ਖੜਾ, ਕੀ ਫਾਇਦਾ।
ਮੈਂ ਤੁਹਾਨੂੰ ਦੱਸਦਾ
ਮੈਂ ਉਹ 30,000 ਦੇ ਦੋ ਢੋਲ ਲਿਆਵਾਂਗੇ ਤੇ ਜਿਹੜਾ ਝੋਨਾ ਲਾਉਣ ਵਾਲਾ ਲਾਵਾਂਗੇ। ਇਹ ਕਹਿੰਦਾ ਪਾਉਣੇ ਹੀ ਪਾਉਣੇ, ਆਪਾਂ ਨਾ ਹੀ ਨਹੀਂ ਲਿਆ ਦੁਬਾਰਾ।
ਇਹ।
ਗੱਲ ਤੇਰੀ ਵੀ ਸਹੀ ਸੀ ਵੀਰ, ਗੱਲ ਤੇਰੀ ਵੀ ਨਹੀਂ ਸੀ ਮਾੜੀ, ਪਰ ਰੌਲਾ ਦੱਸਾਂ ਕੀ ਸੀ?
ਹਾਂ,
ਇਹ ਹੁਣ ਤੇਰੇ ਤੋਂ ਘਸਣੇ ਨਹੀਂ ਤੇਰੇ, ਉਹ ਤਾਂ ਭਾਵੇਂ ਘਸ ਜਾਣ, ਆਹ ਨਹੀਂ ਉਹ ਘਸਣੇ ਤੇਰੇ।
ਉਹੀ ਮੈਂ ਗੱਲ ਦੱਸਣ ਲੱਗਾ ਸੀ।
ਤੂੰ ਤਾਂ ਆਪਦੇ ਜਿਵੇਂ ਖਿੱਚ ਕੇ ਕਹਿਣਾ, ਰੇਟੇ ਦੀ ਜੁੱਤੀ ਨਹੀਂ ਸੁੱਟੀ ਦੀ, ਅੱਧਾ ਪਿੰਡ ਹੰਡਾ ਲੈਂਦਾ ਇਹ।
ਹਾਂ,
ਹੋ ਸਕਦਾ ਉਹਨੂੰ ਵੀ ਪਾਉਣੇ ਪਏ ਤੇ ਇਹੀ ਪਾ ਦਈਏ ਹੁਣ।
ਹਾਂ, ਇਹ ਘਸਦੇ ਨਹੀਂ ਨਾ। ਮੇਰੇ ਕੋਲੇ ਉਹ ਕਿੰਨਾ ਚਿਰ ਚੱਲ ਗਏ, ਉਹ ਪਹਿਲੇ ਟਾਇਰ ਚੱਲੇ ਆ ਆਪਣੇ 2 ਸਾਲ ਹੀ ਖਰੇ 3 ਸਾਲ ਹੀ, ਤੇ ਟਰੈਕਟਰ ਹੈਗਾ 14 ਮਾਡਲ ਆ, ਤੇ ਜਦੋਂ ਦੇ ਰੇਡੀਅਲ ਪਵਾਏ ਤੇ ਉਹੀ ਚੱਲੀ ਜਾਂਦੇ ਆ, ਹਲੇ ਤੱਕ ਉੱਥੇ ਹੀ ਖੜੇ ਆ।
ਬਾਕੀ ਵਰਤਿਆਂ ਵੱਲੋਂ ਵੀ ਸੁਣਿਆ ਵੀ ਕਸਾਈ ਘੱਟ ਆ, ਜਿਵੇਂ ਤੂੰ ਕਹਿੰਦਾ ਮੈਂ।
ਹਾਂ ਹਾਂ
ਕਸਾਈ ਇਦਾਂ ਦੱਸਦੀ ਨਾ, ਉਹਦੇ MRF ਤੇ ਹੀ ਹੈ ਨਾ, ਜਦੋਂ ਉੱਥੋਂ ਲੈ ਕੇ ਤੁਰੇ ਆ।
ਹੂੰ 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 ਹੂੰ
ਆ ਵੀ ਤੇ ਹੁਣ ਵੀ ਲਿਖਿਆ ਹੋਇਆ ਨਾ ਅੱਖਰ, ਉਹਦੇ MRF ਲਿਖਿਆ ਹੋਇਆ ਇਦਾਂ ਸਾਰੇ ਹਰੇਕ ਗੁੱਡੀ ਤੇ। ਤੇ ਉਹ ਮੋਗੇ ਤੋਂ ਜਗਰਾਉਂ ਆਉਂਦੇ ਆਉਂਦੇ ਗਾਇਬ ਹੋ ਗਏ।
ਉਹ ਗਾਇਬ ਹੋ ਗਏ।
ਤੇ ਇਹ ਹੁਣ
ਉਹ ਜਿਹੜੇ ਤੇਰੇ ਗਾਇਬ ਹੋਏ ਉਹਦੇ ਕਰਕੇ ਤੇਰਾ 10,000 ਵੀ ਘਟਿਆ ਹੋਣਾ।
ਹਾਂ, ਉਹਨੇ ਰੌਲਾ ਪਾ ਲਿਆ ਸੀ ਵੀ ਟਾਇਰ
ਹਾਂ
ਮੋਗੇ ਰੇਟ ਦਾ ਪਤਾ ਲੱਗਦਾ,
ਚੱਲੇ ਹੋਏ ਆ।
ਹਾਂ,
ਅਸੀਂ ਉਹਨੂੰ ਕਿਹਾ ਭਰਾਵਾ ਹੁਣੇ ਤਾਂ ਕਢਾ ਕੇ ਲਿਆਂਦਾ ਉੱਥੋਂ ਟਰੈਕਟਰ,
ਮੋਗੇ ਰੇਟ ਦਾ ਪਤਾ।
ਨਹੀਂ ਮੰਨਦੇ ਉਹ।
ਨਹੀਂ ਮੰਨਦੇ।
ਹਾਂ
ਤੇ ਹਰੇ ਹੁਣ ਮੇਰਾ 100 ਘੰਟਾ ਚੱਲ ਚੱਲਿਆ ਇਹ, ਤੇ ਇਹਦੇ ਹਰੇ ਵੀ ਆ ਦਿਸਦੇ ਪਏ ਮਗਰਲੇ ਤਾਂ ਪੂਰੇ ਰੇਡੀਅਲ ਪ੍ਰੋਪਰ ਦਿਸਦਾ ਪਿਆ ਮਗਰਲੇ ਤਾਂ।
ਹੂੰ ਹਾਂ, ਇਹ ਤੇਰੇ ਘਸਦੇ ਘਸਦੇ ਬਹੁਤ ਟਾਈਮ ਲੱਗ ਜਾਣਾ ਇਹਨਾਂ ਨੇ।
ਬਹੁਤ ਟਾਈਮ ਲੱਗਣਾ
ਇਹ ਆਪਣੇ ਸੀ ਉਹ ਤਾਂ 2-3 ਸੀਜ਼ਨ ਆ ਹੀ ਨਹੀਂ ਸੀ ਮਿਟੇ, ਅਸੀਂ ਵੇਖਦੇ ਸੀ ਵੀ ਟਾਇਰ ਘਸਦੇ ਹੀ ਨਹੀਂਗੇ, ਵੀ ਕੀ ਚੱਕਰ ਆ।
ਆਈ ਨਹੀਂ ਮਿਟੇ। ਨਹੀਂ, ਕਸਾਈ ਦਾ ਤਾਂ ਬਹੁਤ ਫਰਕ ਹੈਗਾ ਰੇਡੀਅਲ ਦਾ, ਇਹ ਤਾਂ ਮੰਨਣਾ ਪਊ।
ਹਾਂ, ਇਹ ਕਿੰਨੇ ਦਾ ਨਿਕਲਿਆ ਸੀ? ਕਿੰਨੇ ਦਾ ਕਿਹਾ? 11।
20 ਦਾ ਕਾਪੀ ਵਿੱਚ ਹੁਣ ਇਹ ਉੱਡ ਗਿਆ,
ਹੁਣ ਘਟ ਗਿਆ ਰੇਟ ਹੈ ਨਾ
GST ਉੱਡ ਗਈ ਨਾ,
ਜੀ।
GST ਘਟਣਾ 60,000 ਘਟ ਗਿਆ ਮੈਨੂੰ ਲੱਗਦਾ, ਹੋਰ 60-70,000 ਰੁਪਇਆ ਉੱਡ ਗਿਆ।
ਹਾਂ
ਡੈਕ ਫ੍ਰੀ ਲੱਗਦਾ ਹੁਣ।
ਹਾਂ, ਵੀ ਹੁਣ ਡੈਕ ਫ੍ਰੀ ਲੱਗ ਜਾਂਦਾ, ਉਹਨੇ ਕ ਪੈਸੇ ਘਟ ਗਏ ਆ।
ਹਾਂ ਹਾਂ,
11-20 ਦਾ ਲੈ ਕੇ ਡੈਕ ਤੇ ਕਿੰਨੇ ਲਾਏ ਸੀ ਸ਼ੇਰਾ? ਵੀਰ ਨੇ ਚੇਤਾ ਕਰਾਦਾ ਹੁਣ। ਖਾ ਗਾਲਾਂ ਅੱਜ ਤੂੰ ਜਿੰਨੀਆਂ ਖਾਧੀਆਂ ਜਾਂਦੀਆਂ।
ਇਹ ਬਾਲੇ ਨਹੀਂ ਲਾਏ, ਥੋੜੇ ਲਾਏ ਜਾਂਦੇ ਤੇ 20-22,000 ਰੁਪਇਆ ਲੱਗਾ ਸੀ।
ਇਹ ਬਾਈ ਕਿੰਨੇ ਇੰਚੀ ਆ?
ਹਾਂ, ਇਹ 16 16 16 ਹੀ, ਹਾਂ 16 ਹੀ ਹੈ ਬੇਸ ਇਹਨੂੰ।
16।
ਇਹਦੇ ਆਹ ਫਾਇਦਾ ਯਾਰ, ਮੈਂ ਬੜੀਆਂ ਵੀਡੀਓ 'ਚ ਵੈਸੇ ਜ਼ਿਕਰ ਕੀਤਾ, ਉਦਣ ਵਾਲੀ 'ਚ ਵੀ ਕੀਤਾ ਸੀ।
ਹੁੱਡ।
ਜਿਹੜੀ ਆ ਹੁੱਡ ਤੇ ਛਤਰੀ ਆ ਨਾ,
ਹਾਂ, ਇਹ ਜਿਹੜੀ ਇਹਨੂੰ ਆਉਂਦੀ ਆ, ਨਹੀਂ ਆਉਂਦੀ ਕਿਸੇ ਹੋਰ ਨੂੰ।
ਇਹ ਯਾਰ ਇਹ ਤਾਂ
ਏਜੰਸੀ ਵਾਲੇ ਹੋਰ ਵੀ ਲਾਈ ਜਾਂਦੇ ਜ਼ੋਰ।
ਇਹ ਗੱਲ ਮੰਨਦਾ ਵੀਰ ਕਿ ਨਹੀਂ ਤੂੰ?
ਉਹ ਕਹਿੰਦੇ ਜੇ ਕਿਸੇ ਨੇ ਲੈਣੀ ਆ ਤਾਂ 70,000 ਦੀ ਦਿਆਂ।
70,000 ਦੇ ਕਹਿੰਦੇ,
ਹਾਂ, ਮੈਂ ਉਹੀ ਕਹਿੰਦਾ 70,000 ਰੁਪਈਆ ਵੀਰ, ਤੂੰ ਆਪੇ ਇੱਕ ਸੇਫਟੀ ਬਹੁਤ ਆ
ਦਿਆ।
ਬਹੁਤ ਜ਼ਿਆਦਾ।
ਵੀ ਟਰਾਲੇ ਟਰੂਲੇ ਤੇ ਚੱਕਿਆ ਜਾਵੇ, ਡਰਾਈਵਰ ਨੂੰ ਥੋੜੀ ਕੋਈ ਟੈਨਸ਼ਨ ਆ ਵੀ ਮੈਂ ਕਿਤੇ ਪਿੱਛੇ ਕੋਈ ਗੱਲਬਾਤ ਹੋ ਜਾਊ।
ਹੂੰ ਹੂੰ ਨਾ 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 ਨਾ।
ਸਾਡੇ ਵਾਲੇ ਸਟੱਡ ਜਿਹੇ ਹੁਣ ਨਿਕਲੇ ਹੀ ਰਹਿੰਦੇ।
ਸਾਡੇ ਇੱਥੇ ਉਹ 56 30 ਕਢਾ ਕੇ ਲਿਆਇਆ ਨਵਾਂ ਮੁੰਡਾ, ਤੇ ਉਹ ਪਲਟ ਗਿਆ ਸੀ ਤੇ ਹੁੱਡ ਨੇ ਬਚਾ ਲਿਆ।
ਹੂੰ ਹੂੰ
ਨਹੀਂ ਮੁੰਡੇ, ਜੇ ਹੋਰ ਟਰੈਕਟਰ ਹੁੰਦਾ ਤੇ ਮੇਰੇ ਹਿਸਾਬ ਨਾਲ ਮੁੰਡਾ ਨਹੀਂ ਸੀ ਬਚਣਾ।
ਹੂੰ
ਪਲਟਾ ਵੀ ਬੜੇ ਨਹਿਰ ਦੇ ਉੱਤੋਂ ਡਿੱਗਿਆ ਥੱਲੇ, ਤੇ ਹੁੱਡ ਨੇ ਬਚਾ ਲਿਆ ਸੀ।
ਤਾਂ ਵੀ ਨਹੀਂ ਕੁਛ ਹੁੰਦਾ
ਮੁੰਡੇ ਨੂੰ ਝਰੀਟ ਵੀ ਨਹੀਂ ਆਈ। ਚੱਲ ਮਾੜੀਆਂ ਮੋਟੀਆਂ ਟਰੈਕਟਰ ਦਾ ਤਾਂ ਨੁਕਸਾਨ ਹੋ ਗਿਆ ਸੀ।
ਵੀਰ। ਉਹ ਸਵਰਾਜ ਤੈਨੂੰ ਲਿਫਟ ਪੱਖੋਂ ਕਿਵੇਂ ਲੱਗਾ? ਤੂੰ ਮੇਰੇ ਲਾਗੇ ਫੇਰ ਨਹੀਂ ਰਹਿੰਦਾ, ਆਵਾਜ਼ ਨਹੀਂ ਤੇਰੀ ਆਉਣੀ, ਫਿਰ ਸਾਨੂੰ ਭੱਜਣਾ ਪੈਂਦਾ ਵੀਰ ਦੇ ਚੱਕਰ 'ਚ। ਤੈਨੂੰ ਇਹਦੀ ਲਿਫਟ ਕਿਵੇਂ ਲੱਗੀ ਇਹਦੀ?
ਲਿਫਟ ਵਧੀਆ, ਅੱਜ ਮੈਂ ਸੁਪਰ ਸੀਡਰ ਪਹਿਲੀ ਵਾਰ ਪਾਇਆ, ਕੋਈ ਚੱਕਰ ਨਹੀਂ,
ਚੱਕ ਲਿਆ ਸੀ ਇਹਨੇ,
ਆਰਾਮ ਨਾਲ, ਪਰ ਅੱਗੇ ਤਾਂ ਰੱਖਣਾ ਪਿਆ ਸੀ ਵੇਟ ਵੋਟ।
ਪੂਰੇ ਟੌਰ ਨਾਲ ਆਰਾਮ ਨਾਲ ਭਰਿਆ ਵੀ ਨਹੀਂ। ਨਾਲ ਕਈ ਕਹਿੰਦੇ ਵੀ ਵਜਨ ਘੱਟ ਪਾਇਆ ਸਹੀ ਚੱਕਦਾ।
ਅੱਗੇ ਤਾਂ ਰੱਖਣਾ ਪੈਣਾ ਹੀ ਹੈ।
ਅਸੀਂ ਤਾਂ ਜਦੋਂ ਤੋਰਿਆ ਫੁੱਲ ਕਰਕੇ ਤੋਰਿਆ, ਤੁਰ ਪਿਆ, ਮੁੜ ਕੇ ਫੁੱਲ ਹੀ ਰੱਖਿਆ ਸਾਰੀ ਦਿਨ।
ਕੋਈ ਟੈਨਸ਼ਨ ਨਹੀਂ।
ਕਣਕ ਕੁਣਕ ਵੇਲੇ ਫੁੱਲ ਹੀ ਰੱਖੀ।
ਪਰ ਤੋਰੇ ਤੋਂ ਥੋੜਾ ਜਿਹਾ ਮਾਰ ਖਾਂਦਾ ਸੀ।
ਲਿਫਟ ਦਾ ਤਾਂ ਕੋਈ ਤੋਰੇ ਤੋਂ ਤਾਂ ਫਿਰ 15 ਦੇ ਟਾਇਰ ਆ ਨਾ।
ਤੋਰਾ ਫਿਰ ਥੋੜਾ ਜ਼ਿਆਦਾ ਸੀਗਾ।
15 ਦਾ ਵੀ ਨਾਲੇ ਥੋੜਾ ਜਿਹਾ ਜਿਵੇਂ ਸਪੀਡਾਂ ਵਾਲੇ ਨੂੰ ਸੌਖਾ ਹੋ ਜਾਂਦਾ, ਇਹ
ਹਾਂ,
ਇਹ ਰਿਹਾ ਤਾਂ ਵਿਚਾਰਾ ਔਖਾ ਹੀ ਹੈ ਜਿੰਨੇ ਦਿਨ ਬੀਜੀ ਨਹੀਂ ਗਈ।
ਹਾਈ ਲੋ ਵਾਲੇ।
ਧੂਆਂ
ਗਰਮ ਗਰਮ ਤਾਂ ਨਹੀਂ ਹੋਇਆ?
ਨਾ ਨਾ, ਉਹ ਤਾਂ ਮਤਲਬ ਨਹੀਂ ਹੁੰਦਾ।
ਨਾ ਨਹੀਂ ਗਰਮ ਨਹੀਂ ਹੋਇਆ, ਧੂਆਂ ਵਿਚਾਰਾ ਨਹੀਂ ਛੱਡ, ਉੱਥੋਂ ਐ ਮਾਰਦਾ ਹੀ ਰਿਹਾ ਕਾਲਾ ਫਿਰ।
ਲਿਫਟ ਨੂੰ ਕੋਈ ਚੱਕਰ ਨਹੀਂ ਸੀ ਵੈਸੇ, ਜਾਂ ਮੂਹਰੇ ਛਾਲ ਮਾਰਦਾ, ਚੱਲ ਮੂਹਰੇ ਵੀ ਵੇਟ
ਚੱਕ ਲੈਂਦਾ ਹੈ।
ਜੇ 14 ਦੇ ਟਾਇਰ ਹੁੰਦੇ ਹੋ ਸਕਦਾ ਘੱਟ ਜ਼ੋਰ ਲੱਗਦਾ, ਤੋਰਾ ਘਟ
ਰੱਖਤਾ ਸੀ,
ਹਾਂ, ਫਿਰ ਰੈਲਾ ਰਹਿਣਾ ਸੀ।
ਜਾਣਾ। ਹਾਂ, ਰੈਲਾ ਰਹਿਣਾ, ਤੋਰਾ ਘਟ ਜਾਣਾ।
ਉਹ ਤਾਂ ਫਰਕ ਪੈਣਾ ਹੀ ਪੈਣਾ ਸਪੀਡ ਦਾ।
ਹੂੰ
ਥੋੜਾ ਜਿਹਾ ਤੋਰਾ ਘੱਟ ਜਾਣਾ ਸੀ, ਫਰਕ ਪੈਣਾ ਹੀ ਪੈਣਾ। ਥੋੜੇ ਨੇ ਬਹਿ ਜਾਂਦਾ ਜਦੋਂ ਓਵਰਲੋਡ ਚੱਲੇ ਜੀ।
ਹੂੰ
ਆਪਾਂ ਜਦੋਂ ਪੈਲੀ ਪਾਉਣੇ ਹਲ ਆਪਾਂ ਮਾੜੇ ਜਿਹੇ ਛੇੜਦੇ ਹਾਂ, ਟਰੈਕਟਰ ਦੀ ਆਵਾਜ਼ ਬਦਲ ਜਾਂਦੀ ਆ।
ਹਾਂ, ਮੋੜ ਮਾੜ ਤੋਂ ਹਾਂ ਬਦਲ ਜਾਂਦੀ ਹੈ।
ਮਾੜਾ ਜਿਹਾ ਆਪਾਂ ਚੱਕ ਤਾਂ ਨਹੀਂ ਦਿੰਦੇ ਕਿਤੇ, ਮਾੜਾ ਜਿਹਾ ਐਂ ਕਰਦੇ ਉਹਨੇ ਨਾਲ ਟਰੈਕਟਰ
ਉਹਨੇ ਨਾਲ ਟਰੈਕਟਰ ਸੌਖਾ ਹੋ ਜਾਂਦਾ।
ਹੁਣ ਸੌਖਾ ਜਾਂਦਾ।
ਇਹਦੇ ਨਾਲ ਕੁਝ ਮਿਲਿਆ ਸੀ? ਆ ਵੇਟ ਨਾਲ ਮਿਲਿਆ ਕਿ ਨਹੀਂ?
ਨਾ ਜੀ,
ਲੰਡਾ ਚੇੜਾ
ਆ ਚੁੱਲ੍ਹਾ ਮਿਲਿਆ ਸੀ?
ਨੰਡਾ ਚਿੜਾ। ਹਾਂ, ਇਹ ਚੁੱਲ੍ਹਾ ਮਿਲਿਆ ਸੀ
ਉਹ ਮਿਲਿਆ
ਪਿਛਲੇ ਵੇਟ ਪਿੱਛੇ ਕੁਝ ਪਾਇਆ ਕਿ ਨਹੀਂ ਇਹਨੇ?
ਨਾ, ਪਿੱਛੇ ਨਹੀਂ ਵੇਟ ਪਾਇਆ ਆਪਾਂ ਹਰੇ ਕੋਈ ਨਹੀਂ,
ਪਿੱਛੇ ਵੇਟ ਹੈ ਨਹੀਂ। ਵੈਸੇ ਤਾਂ ਟਾਇਰ ਰੇਡੀਅਲ ਵਾਲਾ ਲੋਡ ਹੀ ਨਹੀਂ ਹੈ,
ਨਾ ਪਾਉਣਾ ਹੀ ਆਪਾਂ।
ਲੋੜ ਹੀ ਨਹੀਂ, ਮੈਂ ਸਲੈਪ ਨਹੀਂ ਮਾਰਦੇ
ਪਾਉਣੇ ਵੀ ਨਹੀਂ,
ਨਹੀਂ ਮਾਰਨਾ।
ਟਾਇਰ।
ਉਹ ਰਿਮ ਖਰਾਬ ਕਰਨਗੇ ਪਾ
ਹਾਂ, ਉਹ ਵੀ ਕਰਨਗੇ ਤੇ ਇੱਕ ਵੈਸੇ ਵੀ ਰੇਡੀਅਲ ਟਾਇਰ ਆ, ਇਹਨਾਂ ਨੂੰ ਲੋਡ ਹੀ ਨਹੀਂ।
ਇਹ ਸਲੈਪ ਉਦਾਂ ਹੀ ਟਾਇਰ ਘੱਟ ਕੱਢਦਾ।
ਇਹ ਪਾਣੀ ਭਰਦੇ ਆ।
ਇਹ ਕਿਹੜਾ ਲਾਉਣੇ ਆ
ਗਾਲਾਂ ਦਾ ਮਸਲਾ ਫਿਰ ਬਣਾ ਦਾਂਗੇ।
ਉਹ ਤਾਂ ਹੈ ਵੀ ਠੰਡ ਦਸੰਬਰ ਚ, ਆਪਣੇ ਦਸੰਬਰ ਦੇ ਐਂਡ ਜਨਵਰੀ ਚ ਇੱਥੇ ਵੀ ਮਿੱਟੀ ਲਾ ਨਹੀਂ, ਮਿੱਟੀ ਲਾਉਣੀ ਬਣੀ।
ਆਲੂ ਪੱਟਣੇ ਸੀਗੇ, ਮਤਲਬ ਪੱਟਣੇ ਕਿ ਲਾਉਣ, ਪੱਟਣੇ ਸੀਗੇ, ਮਿੱਟੀ ਲਾਉਣੀ ਸੀ ਵਿੱਚ ਜਾਈ।
ਉਹ ਜਿੰਨੀ ਰੀ ਟਾਇਰਾਂ ਕੋਲੋਂ ਲੰਘਿਆ ਹੋਣਾ ਤੈਨੂੰ ਚੇਤਾ ਉਨੀ ਰੀ ਆਉਂਦਾ ਹੋਣਾ।
ਉਹ ਇੱਕ ਪਹਿਲਾਂ ਟਰੈਕਟਰ ਧੋਤਾ ਸੀ, ਲੱਤਾਂ ਤਾਂ ਪਹਿਲਾਂ ਹੀ ਠਰੀਆਂ ਪਈਆਂ, ਉਹ ਗਿੱਲੇ ਗਿੱਲੇ ਜੋ ਪੰਗਾ ਲੈ ਲਿਆ।
ਇਹਦੀ ਇੱਕ ਸਰਵਿਸ ਹੋ ਗਈ, ਇੱਕ ਨਹੀਂ ਹੋਈ।
ਨਹੀਂ ਹਰੇ
ਰਹਿੰਦੇ ਥੋੜੇ ਜਿਹੇ ਹੁਣ ਹੋਊ
ਰਹਿੰਦੇ ਆ ਥੋੜੇ ਘੰਟੇ, 100 ਚ ਪੂਰੇ।
100 ਘੰਟੇ ਤੇ ਹੋਣੀ।
ਹਾਂ, 100 ਤੇ ਹੋਣੀ ਆ।
ਕਹਿੰਦਾ ਸਾਹਿਬ ਮਿਲਿਆ ਲੇਟ ਨਾ, ਮੋਟਾ ਮੋਟਾ ਤਾਂ ਕੰਮ ਹੋ ਗਿਆ ਸੀ, ਸੜਕ ਤੇ ਚੱਲਿਆ ਜ਼ਿਆਦਾ ਮੁੜ ਕੇ।
ਚੱਲੇ ਨਹੀਂ ਟਰੈਕਟਰ ਉਦੋਂ, ਸੜਕ ਤੇ ਚੱਲਿਆ।
ਮੈਂ ਗੇੜੇ ਲਾਏ ਜਿਹੜੇ ਨੇ ਲਾਏ ਆ।
ਹਾਂ,
ਮੱਕੀ ਉਂਝ ਨਹੀਂ ਵਾੜਨ ਨੂੰ ਜੀ ਕੀਤਾ ਉਦੋਂ ਲਿਆਂਦਾ ਲੈਂਦਾ ਸੀ।
ਉਦੋਂ ਨਵਾਂ ਲਿਆਂਦਾ ਸੀ, ਮੱਕੀ 'ਚ ਵਾੜਨ ਨੂੰ ਦਿਲ ਨਹੀਂ ਕਰਦਾ ਸੀ।
ਨਹੀਂ ਆ ਜਦੋਂ ਆਪਣੇ ਹਰਨੇਕ ਆਇਆ ਮੱਕੀ ਚ ਵਾੜਿਆ ਨਹੀਂ ਹੈ।
ਉਹ ਚਾਰ ਪਾਇਆ ਸੀ ਪਕਾਵੀਂ ਮੱਕੀ 'ਚ।
ਚਾਰ ਪਾਉਂਦਾ ਸੀ ਪਕਾਵੀਂ ਮੱਕੀ 'ਚ।
ਉਹ ਟਾਂਡੇ ਜੇ ਬੜੇ ਵੱਜਦੇ ਨਾ ਥੱਲੋਂ।
ਤੂੰ ਕਹੋ ਸਿੱਧੇ ਇੱਥੇ ਵੱਜਦੀ।
ਹਾਂ,
ਹਾਂ, ਇੱਥੇ ਵੱਜਦੀ ਸੀ।
ਨਹੀਂ, ਉਦੋਂ ਤਾਂ ਖਰੇ ਮੱਕੀ ਤੇ ਤਾਂ ਇਹਨੂੰ ਨਹੀਂ ਚਲਾਇਆ, ਕਟਾਈ ਤੇ ਤਾਂ ਹਰਨੇ ਕਲਾ ਲਾ ਕੇ
ਕਟਾਈ ਤੇ ਚਲਾਇਆ, ਕੱਦੂ ਕੁੱਦੂ ਨਹੀਂ ਨਾ ਵਾੜਿਆ।
ਹਾਂ ਹਾਂ, ਚਾਰ ਵਾਲੀ, ਜਿੱਦਣ ਚਾਰ ਵਾਲੀ ਚਾਰ ਪਾਇਆ ਸੀ ਨਾ, ਚਾਰ ਵਾਲੀ ਮਸ਼ੀਨ ਪਾਈ ਸੀ ਇਹਦੇ ਮਗਰ।
ਉਦਾਂ ਨਾ ਦਾਣੇ ਦੀਆਂ ਟਰਾਲੀਆਂ ਵੀ ਕੱਢੀਆਂ, ਪਰ ਬਚਾ ਬਚਾ ਕੇ, ਬਾਹਲਾ ਨਹੀਂ ਗਾਂਹ ਲੱਗਿਆ ਕੁਛ।
ਬਚਾ ਬਚਾ ਕੇ ਜਾ ਚਲਾਇਆ, ਬਾਹਲਾ ਨਹੀਂ ਵਿੱਚ ਪੰਗਾ ਲਿਆ।
ਉਹ ਥੱਲੇ ਲਵਾ ਦੇਣੀ ਸੀ ਚਾਦਰ ਜੀ ਫਿਰ।
ਹੌਲੀ ਹੌਲੀ।
ਉਹ ਕੀਤਾ ਪਤਾ ਤਲਵੰਡੀ ਵਾਲੇ ਬਣਾ ਕੇ ਦਿੰਦੇ ਆ, ਤਲਵੰਡੀੋਂ ਲੱਗਦੀ ਆ।
ਤਲਵੰਡੀਆਂ ਲੱਗਦੀ ਉਹ ਸਾਰੀ। ਹਾਂ, ਉਹ ਸਾਰਾ ਥੱਲਿਓਂ ਸਾਰਾ ਹੀ।
ਉਹ ਸਾਰਾ ਕਵਰ ਹੋ ਜਾਂਦਾ, ਹਲੋ ਚਾਦਰ ਲੱਗ ਜਾਂਦੀ।
ਵੈਸੇ ਉਹ ਚ ਫਾਇਦਾ ਆ, ਉਦਾਂ ਚੱਲਦਾ ਰਿਹਾ ਤੇ ਥੱਲੇ ਉਹ ਹੁੰਦੀ ਨਾ ਬੈਰਿੰਗ ਦੇ ਪਾਈਪਾਂ ਜਿਹੀਆਂ, ਸਾਰੀਆਂ ਟੁੱਟ ਟੁੱਟ ਭੁਰ ਗਈਆਂ ਉਹ ਵੱਜ ਵੱਜ ਕੇ।
ਉਹ ਮੱਕੀ ਵਾਲੇ ਵੱਜਦੇ ਬੜੇ ਨਾ ਟਾਂਡੇ ਜੇ।
ਨਹੀਂ, ਉਹ ਚੌੜੇ ਉਹ ਲਵਾ ਲਈ।
ਬਾਕੀ ਟਰੈਕਟਰ ਕੋਈ ਵੀ ਨਹੀਂ ਮਾੜਾ, ਜਿਹੜਾ ਜਿਹਦੇ ਕੋਲ ਆਸ਼ਾ ਵੀ ਕਿਸੇ ਕੋਲ ਉਹ ਵੀ ਵਧੀਆ ਉਹਦੇ ਨਾਲ।
ਨਹੀਂ ਯਾਰ, ਜ਼ਿਮੀਂਦਾਰ ਕੋਲੇ ਜਿਹੜਾ ਵੀ ਹੈ ਨਾ ਕੰਮ ਕਰ ਰਿਹਾ ਹੈ, ਵਧੀਆ ਹੀ ਵਧੀਆ,
ਜਿਹੜਾ ਅੰਦਰੋਂ ਕੱਢ ਕੇ ਲੈ ਜਾਣਾ, ਉਹਦੇ ਨਾਲ ਦਾ ਟਰੈਕਟਰ ਹੀ ਹੈ ਨਹੀਂ ਕੋਈ।
ਸਹੀ ਗੱਲ ਆ।
ਉਹਦੇ ਨਾਲ ਦਾ ਟਰੈਕਟਰ ਹੈ ਨਹੀਂ।
ਹਾਂ, ਜਿਹੜਾ ਮੰਗਣਾ ਨਾ ਪਵੇ ਕਿਸੇ ਦਾ।
ਗੱਲ ਸਹੀ ਹੈ ਵੀਰ ਦੀ। ਹਾਂ ਵੀ ਸਿਆਣੀ ਗੱਲ ਆ ਵੀ ਆਪਦੀ ਕੱਢ ਕੇ ਚੀਜ਼ ਵਰਤ।
ਉਹ ਮੰਗਣ ਵਾਲੇ ਵੀ ਕਈ ਇਦਾਂ ਦੇ ਨਾ ਵੀ ਆਪ ਨੂੰ ਤਾਂ ਭਲਾ ਦੋਵੇਂ ਹੀ ਮਿਲ ਜਾਣਾ, ਤੇ ਜਦੋਂ ਆਪਦੀ ਵਾਰੀ ਆਉਂਦੀ ਫਿਰ ਪਤਾ ਨੀ ਲੱਗਦਾ ਹੁਣ ਕਹੀਏ ਕੀ। ਉਹ ਜਿਵੇਂ ਨਾ ਉਹ ਚਾਰਜ ਛੱਡ ਜਾਂਦਾ ਅਲਟਰਨੇਟਰ, ਸੂਈ ਫਿਰ ਐਂ ਹੀ ਹੋ ਜਾਂਦੀ, ਹੁਣ ਕੀ ਕਹੀਏ।
ਇਹ ਕਹੀਏ ਕੀ ਹੈ।
ਨਾ ਹਾਂ ਕਹਿਣ ਜੋਗੇ ਨਾ ਨਾ ਕਹਿਣ, ਫਿਰ ਚੁੱਪ 'ਚ ਹੀ ਫਾਇਦਾ।
ਚਲੋ ਲਓ ਜੀ।
ਆਪਾਂ ਤਾਂ ਇਹਨੂੰ ਵੀ ਕਹੀਦਾ ਜਿਹੜਾ ਕੋਈ ਚੀਜ਼ ਦਿੰਦਾ ਹੱਸ ਕੇ ਉਹਨੂੰ ਆਪਦਾ,
ਹੂੰ,
ਹਾਂ ਵੀ ਰੱਬ ਨੇ ਦਿੱਤੀ, ਵਾਹਿਗੁਰੂ ਨੇ, ਤੇ ਤਾਂ ਹੀ ਕੋ ਮੰਗਣ ਆਉਂਦਾ ਹੈ।
ਸਹੀ ਗੱਲ ਆ।
ਜੇ ਆਪਦਾ ਨਹੀਂ ਨੁਕਸਾਨ ਹੁੰਦਾ ਅਗਲੇ ਨੂੰ ਹੱਸ ਕੇ ਦਿਓ।
ਹੂੰ,
ਹਾਂ
ਔਰ ਜੇ ਵਿਹਲਾ ਘਰੇ ਖੜਾ ਤਾਂ ਜਵਾਬ ਨਹੀਂ ਦੇਣਾ ਚਾਹੀਦਾ ਕਿਸੇ ਨੂੰ।
ਜੇ ਆਪਦਾ ਕੋਈ ਨੁਕਸਾਨ ਹੁੰਦਾ ਫਿਰ ਉਹਨੂੰ ਕਹੇ ਭਾਈ ਤੂੰ ਕੱਲ ਨੂੰ ਲੈਣੀ ਯਾਰ, ਅੱਜ ਮੇਰਾ ਥੋੜਾ ਪਾਣੀ ਸੁੱਕਦਾ ਜਾਂ ਕੁਝ ਵੀ।
ਹਾਂ ਵੀ ਜੇ ਆਪ ਚੀਜ਼ ਵਰਤਣੀ ਫਿਰ ਤਾਂ ਪਹਿਲਾਂ ਆਪਦਾ ਕੰਮ ਹੀ ਕਰਨਾ ਹੈ।
ਹੂੰ ਹੂੰ,
ਜਿਵੇਂ ਉਹੀ ਗੱਲ ਸੇਵਾ ਵਾਲੀ ਆ ਗਈ ਕਿ ਨਹੀਂ, ਮੈਂ ਜੇ ਆਪ ਓਕੇ ਆ ਤੇ ਫੇਰ ਹੀ ਗਾਂਹ ਸੇਵਾ ਕਰਨ ਵੀ ਫੇਰ ਹੀ ਜਾਣਾ ਹੈ।
ਸਹੀ ਗੱਲ, ਤਾਂ ਹੀ ਸਹੀ ਆ, ਸਹੀ ਗੱਲ ਆ।
ਤੇ ਦਿਲ ਵੀ ਤਾਂ ਹੀ ਕਰਦਾ ਬੰਦੇ ਦਾ।
ਹੁਣ ਸੇਵਾ ਨੂੰ ਟਰੈਕਟਰ ਲੈ ਜਾ ਤੇ ਉੱਥੇ ਜਾ ਕੇ ਤੇਲ ਨੂੰ ਵੇਂਦਾ ਰਵੇ, ਤੇਲ ਵੀ ਲਿਆਓ ਤੇ ਫਿਰ ਚੱਲੂਗਾ।
ਉਹ ਫਿਰ ਸੇਵਾ ਦਾ ਵੀ ਕੀ
ਸੇਵਾ ਦਾ
ਵੀ ਸੇਵਾ
ਫਾਇਦਾ,
ਫਾਇਦਾ ਵੀ ਕੀ?
ਉਨੀ ਕੁ ਕਰੋ ਵੀ ਜਿੰਨੇ ਜੋਗੇ ਆ।
ਜਿੰਨੇ ਜੋਗੇ ਆ।
ਉਹ ਤਾਂ ਬਾਣੀ 'ਚ ਵੀ ਨਹੀਂ ਆਉਂਦਾ ਹੁਣ ਜ਼ਿਆਦਾ ਆਪਾਂ ਨੂੰ ਪਤਾ ਨਾ ਕੀ ਕਹਿੰਦੇ, ਸਰੀਰ ਖਹਿੰਦਾ ਤੇ ਇਸ਼ਨਾਨ ਕਰ, ਘਰ ਸਹਿੰਦਾ ਤੇ ਦਾਨ ਕਰ।
ਸਹੀ ਗੱਲ ਏ। ਲਓ ਜੀ।
ਹੁਣ ਉੱਥੇ ਜਾਂਦੇ ਨੇ ਖਿਲਾਰ ਦਿਆ ਕੇ ਪਹਿਲਾਂ ਤੇਲ ਪਾਓ ਫੇਰ ਚੱਲੂਗਾ।
ਹਾਂ ਭਰਾ ਮੇਰੇ ਦੀਆਂ ਵੀ ਗੱਲਾਂ ਲੰਮੀਆਂ ਹੋ ਗਈਆਂ ਤੇ ਸਾਡੀਆਂ ਵੀ ਲੰਮੀਆਂ ਹੋ ਗਈਆਂ।
ਉਹਦਾ ਸੇਵਾ ਦਾ ਵੀ ਕੀ ਫਾਇਦਾ।
ਕਿੰਨੇ ਮਿੰਟ ਹੋ ਗਏ ਸ਼ੇਰਾ?
ਬੜਾ ਹੋ ਗਿਆ ਹੈ
34 ਮਿੰਟ।
ਤੁਹਾਨੂੰ ਕਿਹਾ ਸੀ ਨਾ ਛੇੜੋ।
34 ਮਿੰਟ। ਆਪਾਂ ਹੁੰਦੇ ਆਪਾਂ ਤਾਂ ਕਦੋਂ ਦੀ ਖਤਮ ਕਰ ਕੁਰ ਦੇਣੀ ਵੀਡੀਓ ਹਨ, ਪਤਾ ਨਹੀਂ।
ਆਪਾਂ ਨੂੰ ਇੰਨਾ ਕੋਈ ਪਤਾ ਨਹੀਂ ਸੀ ਨਾ, ਆਪਾਂ ਚੱਕ ਦੇਣੇ ਸੀ ਫੱਟੇ ਹੋਏ।
ਹੂੰ,
ਬਾਕੀ ਨਾ ਟਰੈਕਟਰ ਦਾ ਤੇਲ ਪਾਣੀ ਸਹੀ ਰਵੇ, ਨਿੱਕਾ ਵੱਡਾ ਟਰੈਕਟਰ ਮਰਦਾ ਹੀ ਨਹੀਂ।
ਟਾਈਮ ਟੂ ਟਾਈਮ ਸਰਵਿਸ ਹੋਈ ਜਾਵੇ
ਆ ਸਰਵਿਸ ਸਰਵਿਸ ਹੋਈ ਜਾਵੇ, ਮਰਦਾ ਹੀ ਨਹੀਂ।
ਤੇਲ ਏਜੰਸੀ 'ਚ ਆਵੇ, ਮਜਬੂਰੀਆਂ ਕਈ ਵਾਰ ਮਾਰ ਜਾਂਦੀਆਂ ਨਾ।
ਮੇਰੇ ਹਿਸਾਬ ਨਾਲ
ਨਹੀਂ, ਸਰਵਿਸ ਏਜੰਸੀ ਚੋਂ ਹੀ ਕਰਾਵੇ
ਹਾਂ,
ਇਹਦਾ ਤੇਲ ਇੱਕ ਵਾਰੀ ਨਹੀਂ ਬਾਹਰੋਂ ਪਿਆ ਹੋਊ, ਏਜੰਸੀ ਦਾ ਹੀ ਪਿਆ ਜਿੰਨੀ ਸਰਵਿਸ ਹੋਈ।
ਤੇਲ ਨਾ ਮਾੜਾ ਪਵੇ ਟਰੈਕਟਰ ਨੂੰ ਹੁੰਦਾ ਹੀ ਕੁਛ ਨਹੀਂ।
ਸਾਰੀ ਉਮਰ। ਉਹ ਵੇਖ ਤੇ ਉਦਾਹਰਨ ਸਾਹਮਣੇ ਖੜੀ ਆ,
ਸਾਹਮਣੇ ਖੜੀ ਆ।
ਡੰਡ ਉਦੋਂ ਲੈਂਦੀ ਜਦੋਂ
ਚੌਥੀ ਪੀੜ੍ਹੀ ਕੱਢਤੀ ਤੁਸੀਂ।
ਚੌਥੀ ਪੀੜ੍ਹੀ ਅਸੀਂ ਜਾਂਦੇ ਪਏ ਉਹਦੇ ਉੱਤੇ।
ਹਾਂ,
ਤੇਲ ਪਾਣੀ ਸਹੀ ਨਾ ਮਿਲੇ ਉਹਨੂੰ, ਸੇਵਾ ਨਾ।
ਤੇ ਫੇਰ ਉਹਨੇ ਥੋੜੀ ਚੱਲਣਾ ਸੀ ਨਾ।
ਇਹ ਆਪਦੇ ਜਿਹੜੇ ਹਿਸਾਬ ਨਾਲ ਨਹਾਈਏ ਨਾ ਤੇ ਕਿੱਦਾਂ ਦਾ ਰਹਿੰਦਾ। ਉਹ ਤਾਂ ਫੇਰ ਮਸ਼ੀਨਰੀ ਉਹਨੂੰ ਆਪਾਂ ਕਰਕੇ ਦੇਣਾ ਕੁਛ। ਬਾਕੀ ਆਪਣਾ ਫਰਜ਼ ਬਣਦਾ ਉਹਨਾਂ ਦੀ ਸੇਵਾ ਕਰਨੀ, ਆਪਦੇ ਵਾਂਗੂ ਸਮਝੋ।
ਸੇਵਾ ਕਰਨੀ ਧੀਆਂ ਪੁੱਤਰਾਂ ਨੂੰ।
ਹਾਂ, ਫੇਰ ਹੀ ਇਹ ਕੋਈ ਨਾ ਕੋਈ ਦਿੰਦੇ ਨੇ।
ਹੂੰ।
ਲਓ ਜੀ, ਦੋ ਆ ਗਿਆ। ਵੇਟ ਰਹਿ ਗਏ ਜਾਂਦੇ ਜਾਂਦੇ ਪੁੱਛਣ ਨੂੰ, ਮੈਨੂੰ CNH ਨਹੀਂ ਦਿਸਿਆ, ਬਾਹਰੋਂ ਲਿਖਾਇਆ।
ਨਹੀਂ ਨਹੀਂ, ਏਜੰਸੀ ਦੀ ਆ।
ਇਹ ਕੀ ਲਿਖਿਆ ਆ ਗਿਆ ਹੁਣ?
GBR।
ਨਹੀਂ, ਏਜੰਸੀ GBR।
GBR ਦੇ ਉਹਨਾਂ ਕੋਲ ਪਏ।
ਨਹੀਂ, CNH ਦੇ ਨਹੀਂ ਆਉਂਦੇ ਨਾਲੇ?
ਨਹੀਂ, CNH ਦੇ ਨਹੀਂ।
ਆਹੋ, ਇੱਧਰ CNH ਲਿਖਿਆ।
ਆ ਇੱਧਰ GBR ਲਿਖਿਆ।
ਆਹੋ, ਉਧਰ ਹੋਰ ਹੀ ਕੋ ਲਿਖਿਆ।
ਇਹ ਪਲੇਟ ਕਿਤੇ ਹੋਰ ਤਾਂ ਨਹੀਂ ਲਾਤੀ ਉਹਨਾਂ ਨੇ?
ਇੱਕ ਪਲੇਟ ਹੋਰ ਲੱਗ ਹੀ ਜਾਣਾ।
ਪਲੇਟ ਹੋਰ ਲਾਤੀ ਉਹਨਾਂ ਨੇ ਇੱਕ। ਆਪਾਂ ਵੀ ਨਹੀਂ।
ਨਹੀਂ, ਬਾਹਰ ਵੀ ਵੇਖ ਕੇ ਬਾਹਰਲੇ ਸਫਾਈ ਨਹੀਂ ਹੁੰਦੀ ਇੰਨੀ।
ਨਹੀਂ, ਆ ਹੈਗਾ ਫਰਕ
ਉਹਦੇ ਸਫਾਈ ਨਹੀਂ।
ਨਾ।
ਆ, ਧਿਆਨ ਨਹੀਂ ਦਿੱਤਾ ਆਪਾਂ ਵੀ ਓਏ। ਆ ਪਲੇਟ ਦੂਜੀ ਲਾਤੀ ਉਹਨਾਂ ਨੇ।
ਨਹੀਂ, ਕੀ ਪਤਾ ਇਹਦੇ ਵੀ ਅੰਦਰਲੀ ਸਾਈਡ ਇਹੀ ਹੋਵੇ, ਆਪਾਂ ਨੂੰ ਕੀ ਪਤਾ।
ਨਹੀਂ, ਫਿਰ GBR ਦਾ ਮਤਲਬ ਕੀ?
ਨਹੀਂ ਨਹੀਂ, ਆਹ ਹੁਣ ਬਾਹਰਲਾ ਪਾਸਾ ਹੈ ਇਹਨਾਂ ਦਾ ਵੀ ਕਿਤਾ ਬਾਹਰਲਾ ਉਹੀ ਹੋਵੇ।
ਹਾਂ ਹਾਂ,
ਹੋ ਸਕਦਾ, ਇਹ ਵੀ ਗੱਲ ਹੋ ਸਕਦੀ ਆ।
ਇਹ ਕਿੰਨੇ ਕਿਲੋ ਦੀ ਆ? 30,
30 ਕਿਲੋ ਦੀ ਇੱਕ ਆ।
60, 90, 120, 150, 180, 1 ਕੁਇੰਟਲ
ਇੱਕ
ਆ ਚੁੱਲ੍ਹਾ ਵੀ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਵੀ ਕਹਿੰਦੇ ਨਹੀਂ, 80 85
50 ਕਿਲੋ,
80 ਕਿਲੋ, 80 ਕਿਲੋ ਆਉਂਦੇ।
ਕਿਲੋ ਦੱਸ ਦਿਓ।
80 ਕਿਲੋ ਕਹਿੰਦੇ ਆ।
80 ਕਿਲੋ ਕਹਿੰਦੇ ਆ।
260 ਹੋ ਗਿਆ ਫਿਰ, 2 ਕੁਇੰਟਲ 60 ਕਿਲੋ ਬਹੁਤ।
260, ਹਾਂ, ਬਹੁਤ ਇੰਨਾ weight ਤਾਂ।
ਮੈਂ ਇਹਨਾਂ ਨੂੰ ਕਿਹਾ ਇੱਕ ਹੋਰ ਲਾ ਦਈਏ ਸੁਪਰ ਸੀਡਰ, ਆਉਂਦਾ ਜੀ ਅਸੀਂ ਇੰਨੀ ਸਿਫਾਰਿਸ਼ ਕਰਦੇ ਸਾਡੇ ਲੋ ਜਿੰਨੇ ਮਰਜ਼ੀ।
ਉਹ ਬੜਾ ਟਾਇਰਾਂ ਦੀ ਘਸਾਈ ਵੀ ਵੱਧਦੀ ਆ ਮੂਹਰਲਿਆਂ ਦੀ।
ਫਿਰ ਲਾਉਣੇ ਪੈਂਦੇ ਆ ਵੀਰ, ਫਿਰ ਉਹ ਲਾਉਣੇ ਪੈ ਕਿਉਂਕਿ
ਲਾਉਣੇ ਪੈਂਦੇ,
ਤੇ ਮੈਂ ਕਿਹਾ ਵੀ ਇਹ ਤਾਂ ਫ੍ਰੀ ਦਿੰਦੇ
ਇਹਨੇ ਅਗਲੇ ਟਾਇਰ।
ਟਾਇਰ ਖਾਣ ਜ਼ਿਆਦਾ ਲੱਗ ਜਾਂਦਾ ਫਿਰ ਅਗਲੇ।
ਪਏ ਨੇ, ਪੈਸੇ ਦੇ ਕੇ ਲੈਂਦੇ ਦਿੰਦੇ ਪਏ।
ਕਿੰਨੇ ਦੇ ਮਿਲੇ ਸੀ
18,000 ਲੱਗ ਗਿਆ ਇਹਨਾਂ ਦੇ।
ਵੇਟਾਂ ਦੇ?
18,000 ਦੇ ਦਿੱਤੇ। ਬਾਹਰ ਨਾਲੋਂ ਫਿਰ ਵੀ ਸਸਤੇ ਦਿੱਤੇ ਏਜੰਸੀ ਨੇ।
3000 ਦੀ ਹੋ ਗਈ ਇੱਕ, 3000 ਦੀ ਇੱਕ ਹੋ ਗਈ, 6 ਤੀਹ 18, 18,000 ਲੱਗ।
ਬਾਹਰ ਵਾਲੇ ਤੇ 33 3400 ਦੀ ਪਲੇਟ ਦਿੰਦੇ
ਮੈਂ ਤਾਂ ਕਹਿੰਦਾ ਵੀਰ, ਜਦੋਂ ਹਲ ਹੁਲ ਵਾਹੁਣੇ ਆ, ਆਪਣਾ ਕੋਈ ਵੀ ਕੰਮ ਖੇਤੀ ਦਾ ਕਰਨਾ, ਹਲ ਤਵੀਆਂ ਸੁਹਾਗਾ, ਉਦੋਂ ਮੈਂ ਤਾਂ ਕਹਿੰਦਾ ਭਾਵੇਂ ਇੱਕ ਇੱਕ ਹੋਰ ਲਾ ਦਿਆ ਜੇ, ਕਿਉਂਕਿ ਇਹਦੇ ਅਗਲੇ ਟਾਇਰਾਂ ਦੀ ਕਸਾਈ ਜ਼ਿਆਦੇ ਆ।
ਆ। ਵੈਸੇ ਲੋੜ ਤਾਂ ਸੁਪਰ ਸੀਡਰ ਦੀ ਲੋੜ ਆ weight ਦੀ।
ਜਿਹੜੀ ਗੱਲ ਤੂੰ ਲਾਉਣ ਦੀ ਕੀਤੀ ਨਾ, ਉਦੋਂ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ ਚੱਜ ਨਾਲ।
ਨਹੀਂ, ਇਹ ਚੱਕ ਹੀ ਲਾਏ ਨੇ ਵੀਰ, ਕਿਹੜਾ ਕੋ ਕਰਨਾ, ਪਰ ਨਟ ਸੱਚ ਆ ਖੋਲਣਾ ਪੈਣਾ।
ਉਹ ਫੇਰ ਵੀ ਰਾਤ ਨੂੰ ਅੱਧੀ ਰਾਤ ਜੱਬ ਜੁੱਬ ਗਿਆ ਤੇ ਕਿਹੜੇ ਵੇਲੇ ਲਾਊ, ਸਵੇਰੇ ਫੇਰ ਨਿਕਲ ਜਾਣਾ ਗਏ ਬਾਹਰ ਤੜਕੇ।
ਨਾਟਾ ਵਿੱਚ
ਹੁਣ ਆਲੂ ਲੱਗਣੇ ਨਹੀਂ ਮੇਰੇ ਕੋਲ 4 ਦਿਨ।
ਮੈਂ ਦੱਸਾਂ ਕਿਉਂ ਇਹ ਗੱਲ ਕਹੀ ਆ ਵੀਰ, ਇਹਦਾ ਨਾ ਅਗਲੇ ਟਾਇਰਾਂ ਦਾ ਪਿਛਲੇ ਨਾਲੋਂ ਤੋਰਾ ਵੱਧ ਹੁੰਦਾ, ਕਿਤੇ ਤੂੰ ਨੋਟ ਕਰੀ ਜਦੋਂ ਖੁੱਭਿਆ ਖਾਬਿਆ ਇਹਦਾ ਗੇੜਾ ਜ਼ਿਆਦਾ ਆਉਂਦਾ, ਥੋੜਾ ਜਿਹਾ ਫਰਕ ਹੁੰਦਾ ਤੇ ਅਗਲੇ ਟਾਇਰ ਬਹੁਤ ਛੇਤੀ ਮਲਦਾ ਫਿਰ।
ਕਸਾਈ ਵੱਧਦੀ ਆ। ਆ ਜਿੰਨਾ weight ਅੱਗੇ ਮੂਹਰੇ ਹੋਊਗਾ, ਸੜਕ ਤੇ ਬਾਹਲਾ ਫਰਕ ਪੈਂਦਾ।
ਵੈਸੇ ਤਾਂ ਹੁਣ ਜਿਵੇਂ ਹੁਣ ਮੰਨ ਲਾ ਸੁਪਰ ਸੀਡਰ ਦੀ ਲੋੜ, ਉਦਾਂ ਤਾਂ ਲੋੜ ਵੀ ਹੈ ਨਹੀਂ ਗੀ।
ਉਦਾਂ ਨਹੀਂ ਲੋੜ,
ਚੱਲ ਇੰਨਾ ਕਾ ਥੋੜੀ ਸੇਫਟੀ ਸ਼ੋਸ਼ਾ ਦੀ ਬਣੀ ਰਹਿੰਦੀ ਅੱਗੋਂ।
ਮੈਂ ਤਾਂ ਹੀ ਕਿਹਾ ਵਿਚਲੀਆਂ ਰਹਿਣ ਦੇ ਅਜੇ ਸਾਈਡਾਂ ਵਾਲੀਆਂ।
ਗੱਲ ਤੇਰੀ ਸਹੀ ਆ, ਕੱਟ ਕੇ ਸਿੱਟਣ ਵਾਲੀ ਨਹੀਂ ਗੀ,
ਧੰਨਵਾਦ ਜੀ, ਤੁਸੀਂ ਮੇਰੀ ਗੱਲ ਰੱਖ ਲਈ।
ਪਰ ਹਾਂ ਇੰਨਾ ਟਾਈਮ ਨਹੀਂ ਹੁੰਦਾ ਉਦੋਂ ਦਿਨ ਨਹੀਂ ਜਦੋਂ ਆਲੂ ਲਾਉਣ ਲੱਗੇ 4 ਦਿਨ ਰਹੀ ਇੱਥੇ ਸਾਡੇ ਕੋਲ,
ਰਵਾਂਗੇ, ਜ਼ਰੂਰ ਰਵਾਂਗੇ। ਮੈਂ ਆਪਦੇ ਵਾਲੇ ਆਲੂ ਲੇਟ ਕਰ ਦੇਣੇ, ਤੁਹਾਡੇ ਕੋਲ ਹੀ ਬਗਾ ਕੇ ਜਾਣੇ।
ਦਿਨ ਰਾਤ ਵਾਲਾ ਕੰਮ ਬਣ ਜਾਂਦਾ। ਤੈਨੂੰ ਭੁੱਲਦਾ ਵੀ ਤੂੰ ਹੀ ਲਾਉਣਾ ਹੀ ਆ ਤੇ।
ਲਓ ਜੀ, ਆ ਜਾ ਵੀਰੇ ਅੱਗੇ, ਹੁਣ ਆਪਾਂ ਅੱਗੇ ਲਈਏ,
ਆ ਜਾ, ਆਇਆ
ਹਾਂ
ਬੜੀਆਂ ਹੀ ਲੰਮੀਆਂ ਗੱਲਾਂ।
ਤੂੰ ਵੀ ਉੱਥੇ ਖੜਾ ਹੁੰਦਾ, ਆ ਜਾ।
ਇਹ ਵੀਰ ਤੇਰੇ ਕਰਕੇ ਐਡਾ ਹੀ ਲੰਮੀ ਗੱਲ ਹੋ ਗਈ, ਨਹੀਂ ਦੱਸਾਂ।
ਮੈਂ ਤਾਂ ਹੀ ਵੀਰ ਤੈਨੂੰ ਕਹਿੰਦਾ ਮੈਨੂੰ ਨਾ ਛੇੜ, ਮੈਂ ਬੈਠਾ ਰਹਿੰਦਾ ਉੱਥੇ।
ਨਹੀਂ ਵੇਖ ਲਈ ਤੂੰ।
ਮੇਰੇ ਮਨ 'ਚ ਹੀ ਇਹਦੀਆਂ ਗੱਲਾਂ ਸੁਣਾਉਣ ਨੂੰ।
ਹੂੰ
ਹਾਂ
ਮੈਨੂੰ ਜਦੋਂ ਪਤਾ ਲੱਗਾ ਨਾ ਤੁਸੀਂ ਆ ਰਹੇ, ਮੇਰਾ ਦਿਲ ਕਰਦਾ ਸੀ ਇਹਦੀਆਂ ਗੱਲਾਂ ਸੁਣਾਉਣ ਨੂੰ।
ਹਾਂ, ਤੁਸੀਂ ਫਿਰ ਰੀਝ ਨਾਲ ਚਲਾਇਆ ਨਾ,
ਹੂੰ
ਹਾਂ ਸ਼ੌਂਕ ਨਾਲ ਵੀ ਚਲਾਇਆ।
ਸ਼ੌਂਕ ਨਾਲ, ਜਿਹਨੂੰ ਦਿਲ ਨਾਲ ਕਹਿ ਦਿੰਦੇ ਆਪਾਂ
ਉਦੋਂ ਜਦੋਂ ਕੋਈ ਲਿਆਂਦਾ ਉਦੋਂ ਹੋਈਦਾ ਬਾਬਾ ਜੀ ਅਸੀਂ।
ਜਵਾਨੀ। ਫਿਰ ਸ਼ਾਮ ਵਾਲੀ ਗੱਲ ਵੀ ਸੱਚੀ ਹੈ।
ਉਹ ਵੀ ਸੱਚੀ ਆ।
ਕੀ ਗੱਲ
ਫਿਰ ਤਾਂ ਸਵਾਦ ਆਉਣੇ ਹੀ ਆਉਣੇ।
ਇਹ ਤਾਂ ਆਉਣਾ ਹੀ ਸੀ।
ਉਹ ਚੱਕਰ ਦੋਵਾਂ ਦੇ ਵੱਧ ਜਾਂਦੇ ਨੇ, ਡਰਾਈਵਰ ਦੇ ਵੀ ਵੱਧ ਗਿਆ,
ਡਰਾਈਵਰ ਦੇ ਹੀ ਵੱਧ ਜਾਂਦੇ ਆ।
ਹਾਂ,
200 ਉਹਦਾ ਵੀ ਵੱਧ ਗਿਆ, ਤੇ ਫਿਰ ਉਹਨੇ ਹਵਾ ਨਾਲ ਗੱਲਾਂ ਕਰਨੀਆਂ ਹੀ ਆ।
ਜੇ 1800 ਚੱਕਰ ਤੇ ਚੱਲਦਾ, ਉਦੋਂ ਹੀ 2000 ਤੇ ਹੋ ਜਾਂਦਾ।
ਤੇ ਹਲਮ ਵਾਲੇ ਜਦੋਂ ਤਾਂ ਨੂੰ ਹੋ ਜਾਂਦੇ ਨੇ।
ਕਿੰਨੇ ਹਲ? ਹਾਂ, ਇਹਦੇ ਮਗਰ ਹਲ ਕਿੰਨੇ ਪਾਉਂਦੇ ਰਹੇ ਵੀਰ?
11 ਹੀ ਚੱਲਿਆ।
ਨਹੀਂ, ਆਪਣੇ ਕੋਲ ਜੇ 11 ਹੀ ਉਹੀ ਪਹਿਲੇ।
ਉਹ ਪਹਿਲੇ ਆ 11।
ਹਾਂ, ਉਂਝ 15 ਇੱਥੇ ਲਿਆਂਦੇ ਆਪਾਂ ਸੱਜਣ ਮੈਨੂੰ ਪਾਏ ਸੀ, ਪਰ ਮੋੜ ਤੇ ਥੋੜਾ ਜਿਹਾ
ਪਹਿਲੇ ਪਹਿਲੇ 11 ਹੀ ਚੱਲਿਆ।
ਸੱਚ ਵੀਰੇ, ਤੇਰੇ ਕੋਲ ਆ ਗਿਆ ਹੁਣ 11 ਤੋਂ 15 ਕਰਾ ਦੇਣਾ ਵੀ ਜੇ ਉਹਦੇ ਮਗਰ ਪਾਉਣੇ ਉਹ ਚੱਕ ਲੈ, ਦੋ ਦੋ ਲਵਾ ਦੇ, 12 13 14 15, ਹਾਂ ਦੋ ਦੋ ਲਵਾ ਦੋ।
15 ਕਰਾਂ। ਨਹੀਂ, ਉਹ ਨਾ ਫਰੇਮ ਮੈਂ ਕੀਤਾ, ਮਿਸਤਰੀ ਨੂੰ ਦਿਖਾਏ ਸੀ ਹਲ, ਫਰੇਮ ਥੋੜਾ
ਹਾਂ,
ਫਰੇਮ ਪਹਿਲੇ
ਹਲਕਾ,
ਹਲਕਾ।
ਜ਼ਮਾਨੇ ਵਾਲਾ, ਪਹਿਲੇ
ਅੱਛਾ,
ਪੁਰਾਣੇ ਜ਼ਮਾਨੇ ਦੇ ਨਾ ਥੋੜੇ, ਉਹ ਨਵੇਂ ਹੀ ਬਣਵਾਵਾਂਗੇ।
ਜ਼ਮਾਨੇ ਵਾਲਾ ਉਹ ਹੈਗਾ ਫਾਰਮ ਟਰੈਕ ਵਾਲੇ ਵੇਲੇ ਦਾ,
ਫਿਰ
ਫਾਰਮ ਟਰੈਕ ਵਾਲੇ ਵੇਲੇ ਦੇ ਉਦੋਂ ਦੇ ਹਲ ਆ।
ਉਦੋਂ ਦੇ ਹਾਲ ਉਹ
2000 ਮਾਡਲ ਸੀ ਹਾਲ।
ਬੜੇ ਹਾਲ ਸਾਂਭੇ ਯਾਰ ਤੁਸੀਂ ਉਹ ਵੀ। ਸਾਡੇ ਵਾਲੇ ਤਾਂ ਛੋਟੀ ਨੇ ਲਿਆ ਕੇ ਹੁਣੇ ਵਿੰਗੇ ਵੀ ਕਰ ਦਿੱਤੇ,
ਉਦੋਂ ਦੇ ਆ। ਨਹੀਂ, ਪੱਕੇ ਇੱਧਰ
ਸਾਡੀਆਂ ਪੈਲੀਆਂ ਉਹਨੀਆਂ ਪੱਕੀਆਂ ਨਹੀਂ
ਤੇ ਸਾਡੇ ਕਿਹੜਾ ਪੱਕੀਆਂ, ਅੱਧਾ ਵਿਚਾਲੇ ਜਿਹੀ ਆ ਆਪਣੇ।
ਆ, ਤੁਹਾਡੇ ਨਹੀਂ ਪੱਕੀ ਵਾਲੇ ਹਲ ਖਰਾਬ ਹੁੰਦੇ ਪੱਕੀ ਪੈਲੀ।
ਪੱਕੀ ਪੈਲੀ 'ਚ ਹੁੰਦੇ ਹਲ, ਆਪਣੇ ਇੱਧਰ ਘੱਟ ਹੀ ਹੁੰਦੇ ਹਲ ਖਰਾਬ।
ਲਓ ਜੀ, ਇੱਕ ਚੀਜ਼ ਜ਼ਰੂਰ ਦੱਸਿਆ ਜੀ ਅੱਜ ਕਮੈਂਟ ਕਰਕੇ, ਵੀਰ ਦੀਆਂ ਗੱਲਾਂ ਵਧੀਆ ਲੱਗੀਆਂ ਜਾਂ ਛੋਟੇ ਵੀਰ ਦੀਆਂ? ਮੇਰੀਆਂ ਤਾਂ ਚਲੋ ਤੁਹਾਨੂੰ ਵਧੀਆ ਲੱਗਣੀਆਂ ਹੀ ਨਹੀਂ, ਮੈਂ ਤਾਂ ਪੁੱਛਦਾ ਪੁੱਛਦਾ ਹੀ ਰਿਹਾ।
ਬਾਪੂ ਦੀਆਂ ਲੱਗੀਆਂ ਹੋਣੀਆਂ।
ਮੈਨੂੰ ਤਾਂ ਪਰਸਨਲੀ ਬਹੁਤ ਚੰਗੀਆਂ ਲੱਗੀਆਂ, ਸਹੀ ਗੱਲ ਆ। ਕਿਉਂਕਿ ਨਾ ਇਹ ਇਦਾਂ ਦੇ ਇਨਸਾਨ ਇਸ ਉਮਰ ਵਾਲੇ ਤੇ ਇਦਾਂ ਦੇ ਇਨਸਾਨ ਜਿਨ੍ਹਾਂ ਨੇ ਉਮਰ ਹੰਢਾਈ ਹੁੰਦੀ, ਜਿਨ੍ਹਾਂ ਨੇ ਸ਼ੌਂਕ ਤਜਰਬੇ ਲਏ ਹੁੰਦੇ ਨਾ, ਉਹ ਸੋਚ ਕੇ ਨਹੀਂ ਬੋਲਦੇ।
ਸਹੀ ਗੱਲ।
ਆਪਾਂ ਕਿਸੇ ਗੱਲ ਤੋਂ ਨਾ ਘੁੱਟ ਜੇ ਜਾਂਦੇ ਜ਼ਬਾਨ ਵੀ ਆਹ ਗੱਲ ਕਿਤੇ ਗਲਤ ਨਾ ਨਿਕਲ ਜੇ।
ਹਾਂ, ਗਲਤ ਨਾ ਨਿਕਲ ਜੇ।
ਉਹ ਜੋ ਮਨ ਚ ਆਪਾਂ ਕੱਢਦੀ।
ਤੇ ਤੁਸੀਂ ਨਹੀਂ, ਵਧੀਆ ਗੱਲ ਆ, ਦੇਖ ਲਿਓ ਤੁਸੀਂ, ਤੁਹਾਨੂੰ ਲੋਕਾਂ ਨੇ ਪਸੰਦ ਵੀ ਬਹੁਤ ਕਰਨਾ।
ਹੂੰ
ਤੇ ਇੱਕ ਸੱਚ ਮੇਨ ਗੱਲ ਤਾਂ ਰਹਿ ਗਈ, ਸੌਰੀ। ਇਹ ਛੋਟਾ ਵੀਰ ਵਲੌਗ ਪਾਉਂਦਾ, ਇਹ ਟਰੈਕਟਰਾਂ ਦੇ ਵੀ ਪਾਉਂਦਾ, ਆਪਦੇ ਡੇਲੀ ਰੂਟੀਨ ਦੇ ਵੀ ਪਾਉਂਦਾ, ਸੰਧੂ ਵਲੌਗਸ। ਮੈਂ ਤਾਂ ਇੰਸਟਾ ਸਾਰੇ ਕਿਤੇ ਮੈਂਸ਼ਨ ਕਰੂੰਗਾ, ਤੋ ਵੀਰ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਇਹ ਤੁਹਾਨੂੰ ਟਰੈਕਟਰ ਉੱਥੇ ਚੱਲਦੇ ਦੇਸੀ ਪੈਣੇ। ਤੇ ਇਹ ਬਾਪੂ ਵੀ ਤੁਹਾਨੂੰ, ਇਹ ਬਾਪੂ ਕਹਿ ਦਿੰਦਾ, ਮੇਰਾ ਤਾਂ ਵੀਰ ਹੀ ਆ, ਹੁਣ ਚਿੱਟਾ ਦਾੜਾ ਕਰਕੇ ਤੁਸੀਂ ਨਾ ਕਹਿ ਦਿਆ ਜੇ।
ਹੂੰ <laughs> ਹੂੰ
ਸੰਧੂ ਵਲੌਗਸ ਆ ਵਿਚਾਲੇ ਲਾਈਨ ਜੀ ਪਾਉਣੀ ਆ ਕਿ ਐਂ ਹੀ ਆ?
ਹਾਂ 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 vlog, Sandhu's vlog.
Sandhu Z Sandhu's Sandhu's vlogs. ਇਹ ਮੇਰਾ ਛੋਟਾ ਵੀਰ ਨਾ ਟਿਕਟੌਕ ਤੇ ਉਦੋਂ ਬੜੀ ਅੱਗ ਪਾਈ ਸੀ ਇਹਨੇ, ਔਰ ਟਿਕਟੌਕ ਸਾਡੀ ਹੋ ਗਈ ਬੰਦ, ਤੇ ਭਰਾ ਨੇ ਦੁਬਾਰਾ ਚੈਨਲ ਹੁਣ ਸ਼ੁਰੂ ਕੀਤਾ, ਲਿਆਉਣੀ ਮੈਨੂੰ ਲੱਗਦਾ ਮਹੀਨਾ ਮੂੰਹ ਨਹੀਂ ਹੋਇਆ।
<laughs> ਟਿਕਟੌਕ ਹੀ ਬੰਦ ਹੋ ਗਈ। ਮਹੀਨਾ ਡੇਢ ਜਿੱਦਣ ਆ ਲਿਆਂਦਾ ਉਦੋਂ ਪਹਿਲੀ ਵੀਡੀਓ ਇਹਦੀ ਪਾਈ ਆ,
2.5 ਮਹੀਨੇ ਹੋ ਗਏ।
ਇਹਦੀ ਪਾਈ ਪਹਿਲੀ
ਇਹਦੀ ਪਾਈ 2 ਮਹੀਨੇ ਹੋਏ ਆ, 2 ਕੁ ਮਹੀਨੇ ਹੋਏ
ਤੇ ਪਾਇਆ ਕਰਨਾ ਡੇਲੀ, ਪਾਉਂਦਾ ਹੀ ਨਹੀਂ ਤੂੰ
ਪਾਈ ਦੀ। ਹੁਣ ਸੀਜ਼ਨ ਆ ਚੱਲਿਆ, ਹੁਣ ਡੇਲੀ ਪੈਣੀਆਂ ਵਾ ਝੋਨੇ ਦੇ।
ਬਸ। ਤੇ ਇਹ ਵੀਰ ਦੀਆਂ ਗੱਲਾਂ ਤੁਹਾਨੂੰ ਉੱਥੇ ਵੀ ਸੁਣਨ ਨੂੰ ਮਿਲਣੀਆਂ, ਕਿਉਂਕਿ ਮੈਂ ਤਾਂ ਅੱਜ ਆਇਆ ਤੇ ਭਰਾ ਮੇਰਾ ਦਿਲ ਦੇ ਰਾਜੇ ਬੰਦੇ ਜਿਹੜੇ ਹੁੰਦੇ ਨਾ, ਉਹਨਾਂ ਦੀਆਂ ਗੱਲਾਂ ਸੁਣਨ ਦਾ ਬਹੁਤ ਸਵਾਦ ਆਉਂਦਾ।
ਹੂੰ ਸਹੀ ਗੱਲ ਆ।
ਤੇ ਭਰਾ ਮੇਰਾ ਵੀ ਉੱਥੇ ਮਿਲੇਗਾ, ਛੋਟਾ ਵੀ, ਬਾਕੀ ਉਹ ਜਿਹੜੇ ਪਿੱਛੇ ਨੇ ਕੈਮਰੇ ਦੇ ਉਹ ਵੀ ਆਉਣਗੇ।
ਉਹ ਆਉਂਦੇ ਹੀ ਨਹੀਂ ਪਏ, ਉਹਨੂੰ ਕਿੰਨੀ ਦੀ ਆਵਾਜ਼ ਮਾਰ ਲਈ, ਆ ਜਾ ਆ ਜਾ ਆ ਜਾ।
ਤੇ ਲਿਆ ਤੈਨੂੰ ਮੈਂ ਵਿਖਾਉਣਾ ਇੱਕ ਆ ਜਿਹਦਾ ਸਾਰਾ ਯੋਗਦਾਨ ਹੈ ਇਸ ਵੀਡੀਓ 'ਚ, ਆਹ ਬੰਦੇ ਦਾ, ਇਹਨੇ ਸਾਰੀ ਵੀਡੀਓ ਸ਼ੂਟ ਕੀਤੀ।
ਹਾਂ
ਤੇਰਾ ਭਲਾ ਹੋ 41 ਮਿੰਟ ਲੱਗ ਗਏ ਹੋਏ।
ਹਾਂ, ਹੱਥ ਐ।
ਬੱਲੇ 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 ਬੱਲੇ। ਤੇ ਸਾਨੂੰ ਹੁਣ ਦਓ ਆਗਿਆ, ਗੱਲਬਾਤ ਕਰਦੇ ਆ, ਕੋਈ ਸ਼ਬਦ ਵੱਧ ਘੱਟ ਹੋਵੇ ਉਹਦੇ ਲਈ ਮਾਫੀ ਆ।
ਵੈਸੇ ਤਾਂ ਬੜਾ ਸੋਚ ਸਮਝ ਕੇ ਬੋਲੀਦਾ, ਪਰ ਗੱਲ ਕਰਦੇ ਕਰਦੇ ਕਈ ਵਾਰੀ ਸ਼ਬਦ ਉੱਤੇ, ਹਾਂ, ਉੱਤੇ ਥੱਲੇ ਹੋ
ਹਾਸਿਆਂ ਖੇਡੀਆਂ ਕੋਈ ਨਾ ਕੋਈ ਨਿਕਲ ਜਾਂਦੀ।
ਨਿਕਲ
ਜਾਂਦੀ ਗੱਲ ਕਈ ਵਾਰੀ। ਤੇ ਦੱਸਿਓ ਬਖਸ਼ਣ ਯੋਗ ਆ।
ਸੰਗਤ ਬਖਸ਼ਣ ਯੋਗ ਆ।
ਅਸੀਂ ਕੀ ਕਹਿੰਦੇ ਨੇ, ਮਾਫੀ ਉਹ ਵਾਲਿਆਂ ਹਾਰ ਆ, ਕੀ ਕਹਿੰਦੇ ਹੁੰਦੇ ਆ?
ਉਹ ਛੱਡੋ, ਆਪਣੇ ਤੋਂ ਨਹੀਂ ਮੰਗੀ ਜਾਣੀ।
ਨਹੀਂ, ਮੈਂ ਮੰਗ ਲੈਣਾ ਹੁੰਦਾ। ਤੇ ਜਰੂਰ ਜੋ ਵੀ ਵੀਰ ਨੇ ਗਾਂਹ ਇਸ ਟਰੈਕਟਰ ਨਾਲ ਉਸ ਟਰੈਕਟਰ ਨਾਲ ਜੋ ਵੀ ਕਰਨਾ ਤੁਹਾਨੂੰ ਮਿਲੇਗਾ ਇਹਦੇ ਵਲੌਗਾਂ 'ਚ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਪਿਆਰ ਬਣਾਈ ਰੱਖਿਓ, ਵੀਰ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਮੈਂ ਰੀਲਾਂ ਕਲੈਬ ਕਰਕੇ ਪਾਉਂਗਾ। ਧੰਨਵਾਦ ਜੀ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ।